ਲਓ ਰਿੰਕਪਾਲ, ਚਾਹ ਬਣ ਗਈ ਤੁਹਾਡੀ, ਪੀ ਲਓ।
ਚਾਹ ਰੱਖ ਤੇ ਅੰਜੂ, ਨਾਲੇ ਬਹਿ ਜਰਾ, ਮੇਰੇ ਗੱਲ ਸੁਣ, ਚਾਹ ਰੱਖ ਸਾਈਡ ਤੇ।
ਹਾਂਜੀ ਦੱਸੋ, ਠੰਡੀ ਨਾ ਹੋ ਜਾਏ ਰੱਖ ਦੋ।
ਉਹ ਜਿਹੜੀ ਮਨਵੀਰ ਵਾਸਤੇ ਮੁੰਡਾ ਵੇਖਿਆ ਨਾ, ਸਾਰਾ ਕੁਝ ਸਹੀ ਸਹੀ ਹੋਣ ਦਿਆ ਵਾ, ਠੀਕ ਆ।
ਹੂੰ। ਅੱਛਾ ਜੀ।
ਰਿਸ਼ਤੇ ਦੀ ਜਿਹੜੀ ਵੀ ਗੱਲ ਆ ਜਾਂ ਜੋ ਵੀ ਆ ਖਰਚੇ ਦੇ ਆ, ਉਹ ਲੱਕੀ ਤੇ ਆਪਾਂ ਬੋਝ ਨਹੀਂ ਪੈਣ ਦੇਣਾ, ਠੀਕ ਹੈ ਨਾ।
ਠੀਕ ਹੈ।
ਭਰਾ ਬਣ ਕੇ ਨਾ ਮੈਂ ਸਾਰੇ ਕੰਮ ਮੈਂ ਆਪ ਕਰਨੇ ਆ ਤੇ ਤੂੰ ਵੀ ਅੱਗੇ ਲੱਗ ਕੇ ਸਾਰੇ ਕੰਮ ਕਰਨੇ, ਵੱਡੀ ਹੋਣ ਦਾ ਪੂਰਾ ਫਰਜ਼ ਨਿਭਾਉਣਾ ਵਾ। ਤੇ ਬਹੁਤੀ ਸੀਮਾ ਭਾਬੀ ਨੂੰ ਵੀ ਟੈਨਸ਼ਨ ਨਹੀਂ ਦੇਣੀ ਤੇ ਨਾਲ ਕੰਮ ਕਰਨਾ ਪੂਰਾ ਤੇ ਦਿਲੋਂ ਕੰਮ ਕਰਨਾ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ ਚਾਹੀਦੀ। ਕਿ
ਕੋਈ ਗੱਲ ਨਹੀਂ ਰਿੰਕਪਾਲ, ਟੈਨਸ਼ਨ ਨਾ ਲਓ, ਮੈਂ ਆਪਣਾ 100% ਦਊਂਗੀ, ਸਾਰਾ ਕੰਮ ਮੈਂ ਕਰੂੰਗੀ ਸਹੀ ਤਰੀਕੇ ਨਾਲ ਹੀ।
ਮੈਂ ਕੋਈ ਵੀ ਨਾ ਮੈਂ ਕਮੀ ਨਹੀਂ ਰਹਿਣ ਦੇਣੀ, ਜਿਹੜਾ ਵੀ ਕੋਈ ਖਰਚਾ ਵਾ ਜਾਂ ਕੁਛ ਵੀ ਆ ਉਹ ਮੈਂ ਕਰਨਾ ਵਾ। ਤੂੰ ਮੇਰੇ ਖਰਚੇ ਵਿੱਚ ਜਾਂ ਮੇਰੇ ਕੰਮ ਵਿੱਚ ਇੰਟਰਫੇਅਰ ਨਹੀਂ ਕਰਨਾ। ਉਹ ਮੇਰੀ ਭੈਣ ਆ, ਮੈਂ ਕਿੱਦਾਂ ਕਰਨਾ ਉਹ ਮੈਂ ਕਰਨਾ ਵਾ। ਨਿੱਕੀ ਨਿੱਕੀ ਗੱਲ ਬਾਰ-ਬਾਰ ਕੋਈ ਜਸੂਸੀ ਨਹੀਂ ਲੈਣੀ ਜਾਂ ਕੋਈ ਗੱਲ ਬਾਰ ਜਾਂ ਬਾਰ-ਬਾਰ ਗੱਲ ਪੁੱਛਣੀ ਨਹੀਂ ਗੀ, ਕਿਉਂਕਿ ਮੇਰਾ ਕੰਮ ਆ, ਕਿੱਦਾਂ ਕਰਨਾ ਉਹ ਮੈਨੂੰ ਪਤਾ ਵਾ। ਤੇ ਲੱਕੀ ਤੇ ਮੈਂ ਬਹੁਤਾ ਬੋਝ ਨਹੀਂ ਪਾਉਣ ਦੇਣਾ, ਕੋਈ ਲੱਕੀ ਦਾ ਥੋੜ੍ਹਾ ਕਾਰੋਬਾਰ ਘੱਟ ਆ ਤੇ ਮੇਰੀ ਗੌਰਮੈਂਟ ਜੋਬ ਆ ਤੇ ਇਸ ਕਰਕੇ ਮੈਨੂੰ ਅਗਾੜੀ ਲੱਗਣਾ ਪੈਣਾ ਈ ਤੇ ਮੈਂ ਹੀ ਅਗਾੜੀ ਲੱਗਣਾ ਈ, ਠੀਕ ਹੈ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਮੈਂ ਅੱਜ ਗੱਲ ਕਹਿ ਦਿੱਤੀ ਆ, ਮੈਨੂੰ ਇਹ ਗੱਲ ਬਾਰ-ਬਾਰ ਮੈਂ ਸੁਣਨਾ ਨਹੀਂ ਚਾਹੁੰਦਾ। ਤੂੰ ਕੋਈ ਛੋਟੀ ਛੋਟੀ ਗੱਲ ਮੈਨੂੰ ਪੁੱਛੇ ਜਾਂ ਇੱਧਰ ਉੱਧਰ ਦੀ ਜਸੂਸੀ ਲਵੇ, ਇਹ ਬਿਲਕੁਲ ਮੈਨੂੰ ਚੰਗਾ ਨਹੀਂ ਲੱਗਣਾ। ਤਾਂ ਹੀ ਮੈਂ ਤੁਹਾਨੂੰ ਕਲੀਅਰ ਸਾਰੀ ਗੱਲ ਦੱਸਤੀ ਆ। ਰਿਸ਼ਤੇ ਦੀ ਗੱਲ ਚੱਲਣ ਡਈ ਆ, ਰਿਸ਼ਤਾ ਬਿਲਕੁਲ ਬਸ ਜੀਜੇ ਨੇ ਆਉਣਾ, ਉਹਨੇ ਵੇਖਣਾ ਵਾ ਤੇ ਨੇਪਰੇ ਲੱਗ ਗਿਆ ਤੇ ਫਿਰ ਅਸੀਂ ਆਪਣੀ ਭੈਣ ਦਾ ਨਾ ਐਂ ਟੌਰ ਨਾਲ ਵਿਆਹ ਕਰਨਾ ਵਾ।
ਠੀਕ ਹੈ।
ਨਾਲੇ ਮੈਂ ਚੱਲਿਆ ਵਾਂ, ਮੈਂ ਥੱਲੇ ਤਾਈ ਜੀ ਨੂੰ ਤੇ ਉਹ ਲੱਕੀ ਨੂੰ ਮਿਲ ਕੇ ਨਾ ਤੇ ਮੈਂ ਥੱਲੇੋਂ ਡਿਊਟੀ ਤੇ ਚੱਲ ਜਾਣਾ ਵਾ।
ਤੇ ਗੱਲ ਸੁਣੋ, ਚਾਹ ਤੇ ਪੀ ਲਓ।
ਤੇ ਮੈਂ ਆਪਣੀ ਚਾਹ ਫੜਾ ਦੇ ਯਾਰ, ਚਾਹ ਮੈਂ ਪੀ ਲੂੰਗਾ, ਚਲੋ ਫੜਾ ਦੇ ਤੂੰ।
ਠੰਡੀ ਹੋ ਜਾਣੀ ਚਾਹ।
ਲੈ ਰਿੰਕੂ, ਮੈਂ ਤੇਰੇ ਵੱਲ ਹੀ ਚੱਲਿਆ ਹਾਂ।
ਹਾਂ ਲੱਕੀ, ਮੈਂ ਤਾਈ ਜੀ ਨੂੰ ਮਿਲਣ ਆਇਆ ਮੇਰੇ।
ਅੱਛਾ ਯਾਰ, ਇੱਕ ਮਿੰਟ ਇੱਧਰ ਆਈ, ਮੈਂ ਤੇਰੇ ਨਾਲ ਨਾ ਇੱਕ ਗੱਲ ਕਰਨੀ ਆ। ਰਿੰਕੂ, ਮੈਂ ਤੇ ਗੱਲ ਇਹ ਕਰਨੀ ਸੀ ਵੀ ਮੰਮੀ ਨਾਲ ਤੇ ਮੁੰਡਾ ਆ ਗਿਆ ਪਸੰਦ, ਠੀਕ ਆ ਨਾ?
ਅੱਛਾ।
ਤੇ ਹੁਣ ਮੰਮੀ ਨੇ ਵੀ ਕਹਿੰਦੇ ਆ ਵੀ ਆਪਾਂ ਵਿਆਹ ਦੀ ਤਿਆਰੀ ਕਰੀਏ, ਤੇ ਆਪਾਂ ਯਕਦਮ ਅਰੇਂਜਮੈਂਟ ਕਿਸ ਤਰ੍ਹਾਂ ਕਰ ਸਕਦੇ ਇੰਨੀ ਛੇਤੀ?
ਉਹ ਲੱਕੀ, ਸਾਰਾ ਅਰੇਂਜਮੈਂਟ ਹੋ ਜਾਣਾ, ਤੂੰ ਟੈਨਸ਼ਨ ਕਿਉਂ ਲੈਣਾ ਵਾ? ਇਹੋ ਤਾਂ ਮੈਂ ਤਾਈ ਜੀ ਨਾਲ ਗੱਲ ਕਰਨ ਆਇਆ, ਮੈਨੂੰ ਵੀ ਮੁੰਡੇ ਵਾਲਿਆਂ ਦਾ ਫੋਨ ਆਇਆ ਸੀ, ਉਹ ਕਹਿੰਦੇ ਸੀ ਦੱਸੋ ਕੀ ਕਰਨਾ ਵਾ, ਕਿ ਵੇਖਾ ਵਿਖਾਈ ਕਰਨੀ ਜਾਂ ਸਿੱਧਾ ਡੱਬਾ ਹੀ ਵਟਾਉਣਾ ਵਾ। ਤੇ ਮੈਂ ਉਹੀ ਤਾਈ ਜੀ ਨਾਲ ਸਲਾਹ ਕਰਨ ਆਇਆ ਸੀ, ਮੈਂ ਪੁੱਛਣ ਆਇਆ ਹਾਂ ਕਿ ਕਿੱਦਾਂ ਦਾ ਕੀ ਪ੍ਰੋਗਰਾਮ ਰੱਖਣਾ ਵਾ।
ਚੱਲ ਕੋਈ ਨਹੀਂ, ਜਿਸ ਤਰ੍ਹਾਂ ਮੰਮਾ ਕਹਿਣਗੇ ਉਸ ਤਰ੍ਹਾਂ ਕਰ ਲਾਂਗੇ। ਤੇ ਮੈਂ ਤੇ ਇਹੋ ਸੋਚਦਾ ਪਿਆ ਵੀ ਜੇ ਯਕਦਮ ਉਹਨਾਂ ਨੇ ਵਿਆਹ ਮੰਗ ਲਿਆ, ਤੈਨੂੰ ਪਤਾ ਵਾ ਮਹੀਨੇ ਡੇਢ ਮਹੀਨੇ 2 ਮਹੀਨੇ ਚ ਕੁਛ ਐਡੀ ਛੇਤੀ ਤਿਆਰੀ ਤੇ ਹੋਣੀ ਨਹੀਂ ਆ।
ਉਹ ਠੀਕ।
ਗਹਿਣਾ ਤੇ ਗਹਿਣਾ ਕੱਟਾ ਤੇ ਤਿਆਰ ਆ, ਠੀਕ ਹੈ ਨਾ? ਤੇ ਲੈਣ ਦੇਣ ਕੀ ਕਰਾਂਗੇ ਆਪਾਂ?
ਲੱਕੀ, ਤੂੰ ਟੈਨਸ਼ਨ ਕਿਉਂ ਲੈਣਾ ਯਾਰ, ਮੈਂ ਨਹੀਂ ਬੈਠਾ ਯਾਰ, ਉਹ ਸਾਡੀ ਭੈਣ ਹੈ, ਕੋਈ ਗੱਲ ਨਹੀਂ, ਜਿੱਦਾਂ ਦਾ ਕਹਿਣਗੇ ਆਪਾਂ ਅਰੇਂਜਮੈਂਟ ਆਪਾਂ ਵਧੀਆ ਕਰਨਾ ਵਾ। ਆਪਾਂ ਜੋ ਵੀ ਦੇਣਾ ਲੈਣਾ ਨਾ ਆਪਾਂ ਵਧੀਆ ਦੇਣਾ ਲੈਣਾ ਵਾ। ਉਹਨਾਂ ਦੀ ਡਿਮਾਂਡ ਕੋਈ ਨਹੀਂ ਹੈਗੀ, ਉਹ ਕੋਈ ਮੰਗਦੇ ਨਹੀਂ ਹੁੰਦੇ, ਨਹੀਂ ਸਾਨੂੰ ਸਿਰਫ ਇਕੱਲੀ ਕੁੜੀ ਕੁੜੀ ਚਾਹੀਦੀ ਆ, ਲੇਕਿਨ ਅਸੀਂ ਵੀ ਭਰਾਵਾਂ ਦਾ ਫਰਜ਼ ਨਿਭਾਉਣਾ ਨਾ।
ਉਹ ਯਾਰ, ਸਾਰੇ ਤੇ ਮੁੰਡੇ ਵਾਲੇ ਇਹੋ ਹੀ ਕਹਿੰਦੇ ਡਿਮਾਂਡ ਕੋਈ ਨਹੀਂ, ਪਰ ਸਾਨੂੰ ਕੁਛ ਨਾ ਕੁਛ ਤੇ ਦੇਣਾ ਹੀ ਪੈਣਾ ਨਾ।
ਅਸੀਂ ਲੱਕੀ, ਸਾਰਾ ਕੁਝ ਦੇਵਾਂਗੇ ਆਪਾਂ, ਸਮਾਨ ਵੀ ਦੇਵਾਂਗੇ ਨਾ, ਨਾਲੇ ਮੈਂ ਤੇਰੇ ਨਾਲ ਪਰਦੇ ਨਾਲ ਗੱਲ ਕਰਨ ਲੱਗਾ, ਆਪਾਂ ਮੋਟਰਸਾਈਕਲ ਵੀ ਦੇਵਾਂਗੇ। ਪਤਾ ਸਾਡੀ ਭੈਣ ਦੀ ਇੱਜ਼ਤ ਤਾਂ ਹੀ ਹੋਊ ਜੇ ਕੁਛ ਨਾ ਕੁਛ ਉਹਦੇ ਕੋਲ ਹੋਊਗਾ, ਤਾਂ ਹੀ ਉਹਦੀ ਟੌਰ ਬਣਨੀ ਆ, ਨਹੀਂ ਤਾਂ ਲੋਕਾਂ ਨੇ ਪਤਾ ਕੀ ਕਹਿਣਾ, ਇਹਨਾਂ ਨੂੰ ਭੈਣ ਦਾ ਫਿਕਰ ਹੀ ਨਹੀਂਗਾ, ਇਹਨਾਂ ਕੁਛ ਕੀਤਾ ਹੀ ਨਹੀਂਗਾ।
ਯਾਰ ਰਿੰਕੂ, ਮੈਂ ਤੇਰੇ ਨਾਲ ਇਹ ਗੱਲ ਕਰਨੀ ਸੀ, ਦੁਕਾਨ ਤੇ ਮੇਰੀ ਓਨੀ ਕੁ ਚੱਲਦੀ ਆ ਤੇ ਆਪਾਂ ਕਾਹਦੀ ਫੋਕੀ ਟੋਰ ਬਣਾਉਣੀ ਆ?
ਮੇਰੇ ਪੱਲੇ ਤੇ ਤੈਨੂੰ ਪਤਾ ਵਾ ਕਿੰਨੇ ਕੁ ਪੈਸੇ ਕਿਤੇ।
ਯਾਰ ਲੱਕੀ, ਤੂੰ ਕਿਉਂ ਟੈਨਸ਼ਨ ਲੈਣਾ ਵਾ ਯਾਰ? ਉਹ ਕੀ ਕਹਿ ਲੂ, ਉਹ ਮੇਰੇ ਭੈਣ ਸਾਡੀ ਦੇ ਸਹੁਰੇ ਕੀ ਕਹਿਣਗੇ ਜਾਂ ਰਿਸ਼ਤੇਦਾਰ ਕੀ ਕਹਿਣਗੇ? ਜੇ ਭਰਾ ਦੀ ਦੁਕਾਨ ਘੱਟ ਚੱਲਦੀ ਤੇ ਭਰਾ ਤਾਂ ਗੌਰਮੈਂਟ ਜੌਬ ਕਰਦਾ ਵਾ ਤੇ ਇਹਨਾਂ ਨੇ ਕੁਛ ਨਹੀਂ ਕਰਨਾ। ਸਾਰਾ ਕੁਛ ਕਰਾਂਗੇ, ਤੂੰ ਟੈਨਸ਼ਨ ਨਾ ਲੈ, ਸਾਰਾ ਕੁਛ ਮੈਂ ਕਰੂੰਗਾ। ਜੋ ਵੀ ਦੇਣਾ ਲੈਣਾ ਵਾ ਜਾਂ ਜੋ ਵੀ ਕਰਨਾ ਨਾ, ਉਹ ਸਾਰਾ ਕੁਛ ਮੈਂ ਕਰ ਲੈਣਾ ਵਾ, ਤੂੰ ਬਹੁਤੀ ਟੈਨਸ਼ਨ ਨਾ ਲੈ। ਤੇ ਨਾਲੇ ਲੱਕੀ ਯਾਰ, ਮੈਨੂੰ ਨਾ ਮੁੰਡੇ ਵਾਲਿਆਂ ਦਾ ਫੋਨ ਵੀ ਆਇਆ ਸੀ। ਉਹ ਨਾ ਮੁੰਡੇ ਦੇ ਜਿਹੜੇ ਜੀਜੇ ਨੇ ਨਾ ਕੁੜੀ ਨੂੰ ਨਹੀਂ ਵੇਖਿਆ ਹਲੇ, ਤੇ ਉਹਨਾਂ ਨੇ ਆਪਣੇ ਘਰ ਆਉਣਾ ਹੀ ਵੇਖਣਾ। ਤੇ ਉਦੋਂ ਹੀ ਵੇਖਣ ਗਏ ਸੀ ਨਾ, ਉਦੋਂ ਕੁੜੀ ਹੈਗੀ ਸੀ ਉਹਨਾਂ ਦੀ, ਉਹਨਾਂ ਦੇ ਜੀਜਾ ਨਹੀਂ ਹੈਗਾ ਸੀ।
ਉਹ ਮੰਮੀ ਨੇ ਕੀਤੀ ਗੱਲ, ਕਹਿਣ ਦੇ ਭੈਣ ਨੇ ਆਉਣਾ ਘਰੇ। ਮੈਂ ਕਿਹਾ ਕੋਈ ਗੱਲ ਨਹੀਂ, ਭੈਣ ਭਾਈ ਆ ਜੇ ਘਰ ਵੇਖ ਜਾਣ, ਕੋਈ ਗੱਲ ਨਹੀਂ।
ਹਾਂ, ਉਹਨਾਂ ਦੀ ਭੈਣ ਨੇ ਆਉਣਾ। ਨਾਲੇ ਨਾ ਉਹਦਾ ਜਦੋਂ ਭੈਣ ਭਰਮਈ ਆਊ ਨਾ, ਖਾਤਰਦਾਰੀ ਸੋਹਣੀ ਕਰਨੀ। ਉਹ ਅਖੀ ਇਹ ਨਾ ਵਿਆਹ ਦੇ ਵਿੱਚ ਜੀਜੇ ਤੇ ਫੁੱਫੜ ਹੀ ਰੁੱਸਦੇ ਹੁੰਦੇ ਸੀ, ਪਰ ਜੇ ਜੀਜੇ ਨੇ ਹਾਂ ਕਰਤੀ ਫੇਰ ਸਾਰਾ ਕੰਮ ਸਿੱਧਾ, ਤੇ ਫੇਰ ਆਪਾਂ ਵੇਖਾਂਗੇ ਕੀ ਕਰਨਾ ਅੱਗੇ, ਕਿਉਂਕਿ ਪਹਿਲਾਂ ਉਹਨਾਂ ਦੀ ਹਾਂ ਸੁਣ ਲਈਏ, ਫੇਰ ਆਪਾਂ ਵੇਖਾਂਗੇ ਆਪਾਂ ਡੱਬੇ ਨਾਲ ਡੱਬਾ ਵਟਾਉਣਾ ਜਾਂ ਕੋਈ ਛੋਟਾ ਫੰਕਸ਼ਨ ਰੱਖਣਾ ਵਾ ਜਾਂ ਕੀ ਕਰਨਾ, ਉਹ ਆਪਾਂ ਬਾਅਦ ਚ ਵੇਖਾਂਗੇ।
ਨਹੀਂ ਨਹੀਂ,
ਇਹ ਗੱਲ ਤੂੰ ਯਾਦ ਰੱਖੀ, ਜਦੋਂ ਉਹਦਾ ਜੀਜਾ ਆਇਆ ਉਹਦੀ ਖਾਤਰਦਾਰੀ ਸੋਹਣੀ ਕਰਨੀ, ਕਮੀ ਨਾ ਰਹਿ ਜਾਏ ਕਿਸੇ ਚੀਜ਼ ਦੀ।
ਉਹ ਖਾਤਰਦਾਰੀ ਤੇ ਸੋਹਣੀ ਕਰਾਂਗੇ ਆਪਾਂ, ਦੋਵੇਂ ਘਰ ਹੋਣਾ ਉਦੋਂ ਜਦੋਂ ਆਉਣਗੇ, ਦੱਸ ਕੇ ਹੀ ਆਉਣਗੇ।
ਉਹ ਕੋਈ ਗੱਲ ਨਹੀਂ, ਮੈਂ ਵੀ ਛੁੱਟੀ ਕਰ ਲੂੰਗਾ ਉਦੋਂ, ਮੈਂ ਵੀ ਆ ਜਾਊਂਗਾ।
ਹਾਂ, ਕਰੀਏ ਫਿਰ ਮੰਮੀ ਨਾਲ ਗੱਲ।
ਹਾਂ ਚੱਲ ਆ ਲੱਕੀ, ਮੰਮੀ ਨਾਲ ਤਾਈ ਜੀ ਨਾਲ ਆਪਾਂ ਗੱਲ ਕਰੀਏ।
ਹਾਂਜੀ, ਹਾਂ ਠੀਕ ਹੈ।
ਹਾਂਜੀ ਤਾਈ ਜੀ, ਬੈਠੇ ਜੇ?
ਹਾਂਜੀ ਬੇਟਾ, ਬੈਠੇ ਹਜੇ।
ਫਿਰ ਤਾਈ ਜੀ ਹੋ ਆਏ ਕੱਲ ਫਿਰ?
ਹਾਂ ਪੁੱਤ, ਹੋ ਆਏ, ਹੋ ਆਏ।
ਵੇਖ ਆਏ ਘਰ ਬਾਰ, ਮੁੰਡਾ ਸਾਰਾ ਵੇਖ ਆਏ, ਸੋਹਣਾ ਲੱਗਾ ਤੁਹਾਨੂੰ?
ਹਾਂ ਬੇਟਾ, ਸਭ ਵਧੀਆ, ਸਾਰੇ ਠੀਕ ਆ। ਮੁੰਡਾ ਵੀ ਮਤਲਬ ਬਹੁਤ ਵਧੀਆ, ਸੋਹਣਾ ਵਾ ਮੁੰਡਾ।
ਠੀਕ ਹੈ, ਫੈਮਿਲੀ ਸਾਰੀ ਚੰਗੀ ਲੱਗੀ ਤੁਹਾਨੂੰ?
ਹਾਂ ਹਾਂ, ਫੈਮਿਲੀ ਚੰਗੀ ਲੱਗੀ, ਘਰ ਬਾਰ ਵੀ ਠੀਕ ਆ ਬੇਟਾ। ਹਾਂ।
ਮੈਨੂੰ ਨਾ ਮੁੰਡੇ ਵਾਲਿਆਂ ਦਾ ਫੋਨ ਵੀ ਆਇਆ ਸੀ, ਉਹਦਾ ਨਾ ਜੀਜੇ ਨੇ ਮਤਲਬ ਵੇਖਣਾ ਵਾ ਆਪਣੀ ਮਨਮੀਤ ਨੂੰ।
ਅੱਛਾ।
ਉਹਨਾਂ ਨੇ ਕਿਸੇ ਦਿਨ ਆਉਣਾ ਜੇ, ਤੇ ਮੇਰੀ ਗੱਲ ਹੋਈ ਸੀ ਤੇ ਉਹ ਵੇਖ ਜਾਂਦਾ ਵਾ, ਤੇ ਜੇ ਯੈਸ ਹੋ ਜਾਂਦੀ ਆ ਫਿਰ ਤੁਸੀਂ ਦੱਸਿਓ ਫਿਰ ਕੀ ਕਰਨਾ ਅੱਗੇ, ਕਿੱਦਾਂ ਕਰਨਾ, ਕਿ ਕਿੱਦਾਂ ਦਾ ਫੰਕਸ਼ਨ ਕਰਨਾ, ਜਾਂ ਉਦੋਂ ਹੀ ਡੱਬਾ ਵਟਾਉਣਾ ਜਾਂ ਟਾਈਮ ਪਾਉਣਾ ਵਾ।
ਇਹ ਬੇਟਾ ਤੂੰ ਰਜੇ ਅੱਗੇ ਲੱਗਾ, ਮੈਂ ਸਾਰੀ ਗੱਲ ਤੇਰੇ ਸਿਰ ਤੇ ਸੁੱਟੀ ਹੈ। ਤੂੰ ਏਦਾਂ ਕਰੀ, ਜਿੱਦਾਂ ਵੀ ਹੈ ਨਾ, ਮੈਂ ਤੇਰੇ ਤੇ ਉਹਨਾਂ ਨੂੰ ਪੁੱਛ ਲੈ, ਉਹ ਜਿੱਦਾਂ ਵੀ ਚਾਹੁੰਦੇ ਆ ਨਾ, ਅਸੀਂ ਉੱਦਾਂ ਕਰਾਂਗੇ। ਜੇ ਵਿਆਹ ਕਹਿਣਗੇ ਵਿਆਹ ਕਰ ਲਾਂਗੇ ਚੰਗੀ ਤਰ੍ਹਾਂ, ਜੇ ਚੁੰਨੀ ਚੜਾਵਾ ਕਹਿਣਗੇ ਚੁੰਨੀ ਚੜਾਵਾ ਕਰ ਲਾਂਗੇ। ਬਾਕੀ ਇਹ ਤੂੰ ਦੱਸਦੀ ਜਦੋਂ ਵੇਖ ਜਾਣਗੇ ਵੀ ਡੱਬੇ ਨਾਲ ਡੱਬਾ ਵਟਾਉਣਾ, ਕੀ ਕਰਨਾ ਵਾ। ਠੀਕ ਹੈ ਬੇਟਾ?
ਉਹ ਤਾਂ ਠੀਕ ਹੈ ਤਾਈ ਜੀ, ਉਹ ਤਾਂ ਸਾਰੀ ਸਲਾਹ ਨਾਲ ਹੈ, ਨਾਲੇ ਤੁਸੀਂ ਟੈਨਸ਼ਨ ਨਾ ਲਓ, ਮੈਂ ਬੈਠਾ ਵਾਂ, ਮੇਰੀ ਵੀ ਗੌਰਮੈਂਟ ਜੌਬ ਆ, ਆਪਾਂ ਕਿਸੇ ਚੀਜ਼ ਦੀ ਕਮੀ ਤੇ ਨਹੀਂ ਰਹਿਣ ਦੇਣੀ। ਪਰ ਉਸ ਇਹ ਹੈ ਕਿ ਜਿੰਨਾ ਚਿਰ ਉਹਦਾ ਜੀਜਾ ਹੋ ਕੇ ਨਹੀਂ ਜਾਂਦਾ, ਯੈਸ ਨਹੀਂ ਹੁੰਦੀ, ਓਨਾ ਚਿਰ ਅਸੀਂ ਸਲਾਹ ਹੀ ਕਰ ਸਕਦੇ, ਕੋਈ ਫਾਈਨਲ ਤਾਂ ਕਰ ਨਹੀਂ ਸਕਦੇ। ਇਹ ਵੇਟ ਹੈ ਬਸ ਉਹਦੇ ਜੀਜੇ ਦੀ।
ਹਾਂ, ਨਹੀਂ ਬੇਟਾ,
ਤੇ ਮੈਂ ਅੱਗੇ ਵੀ ਲੱਕੀ ਨਾਲ ਵੀ ਗੱਲ ਕਰਨ ਦਿਆ ਸੀ, ਉਹਦੇ ਜੀਜੇ ਨੇ ਆਉਣਾ ਵਾ ਤਾਂ ਖਾਤਰਦਾਰੀ ਨਾ ਜਰਾ ਵਧੀਆ ਕਰਨੀ ਆ, ਕਿਉਂਕਿ ਜਿਹੜੇ ਵਿਆਹਾਂ ਦੇ ਵਿੱਚ ਨਾ ਜੀਜੇ ਤੇ ਫੁੱਫੜ ਹੀ ਅੜਦੇ ਹੁੰਦੇ ਆ। ਜੇ ਉਹਦਾ ਜੀਜੇ ਨੇ ਹਾਂ ਕਰਤੀ ਤਾਂ ਸਮਝੋ ਹਾਂ ਹੀ ਹਾਂ ਵਾ, ਫਿਰ ਸਾਰੇ ਕੰਮ ਸਹੀ ਆ। ਤੇ ਫਿਰ ਆਪਾਂ ਆਪਣੀ ਤਿਆਰੀ ਕਰਾਂਗੇ, ਫਿਰ ਉਹਨਾਂ ਨੂੰ ਪੁੱਛਾਂਗੇ ਕਿੱਦਾਂ ਦਾ ਕਰਨਾ ਜਾਂ ਕੀ ਕਰਨਾ ਵਾ। ਜਿੰਨਾ ਚਿਰ ਉਹਦਾ ਜੀਜਾ ਨਹੀਂ ਹੋ ਕੇ ਜਾਂਦਾ, ਓਨਾ ਚਿਰ ਆਪਾਂ ਕੋਈ ਆਪਸੀ ਸਲਾਹ ਕਰ ਸਕਦੇ ਹਾਂ, ਲੇਕਿਨ ਕੋਈ ਵੀ ਫਾਈਨਲ ਨਹੀਂ ਲੱਕੀ ਕਰ ਸਕਦੇ।
ਫਾਈਨ ਹਾਂ। ਨਹੀਂ ਪੁੱਤਰ, ਬਾਕੀ ਤੂੰ ਇਸ ਗੱਲ ਦੀ ਟੈਨਸ਼ਨ ਨਾ ਲੈ, ਜਦੋਂ ਵੀ ਉਹ ਆਉਣਗੇ ਨਾ, ਪੂਰੀ ਤਰ੍ਹਾਂ ਅਸੀਂ ਉਹਨਾਂ ਦੀ ਖਾਤਰਦਾਰੀ ਕਰਾਂਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈ ਬੇਟਾ। ਬਾਕੀ ਮੇਰੇ ਦੋ ਸ਼ੇਰ ਪੁੱਤ ਬੈਠੇ ਆ, ਮੈਨੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਹੈਗੀ। ਜੋ ਕਰਨਾ ਤੁਸੀਂ ਦੋਵਾਂ ਨੇ ਕਰਨਾ।
ਤੇ ਕੋਈ ਗੱਲ ਨਹੀਂ, ਤੂੰ ਇਸ ਗੱਲ ਦੀ ਨਾ ਟੈਨਸ਼ਨ ਲੈ।
ਤਾਈ ਜੀ, ਤੁਸੀਂ ਟੈਨਸ਼ਨ ਨਹੀਂ ਲੈਣੀ, ਉਹ ਤਾਂ ਸਾਰਾ ਹੀ ਕਰਨਾ ਵਾ, ਜੋ ਵੀ ਫੰਕਸ਼ਨ ਆ ਮੈਂ ਤਾਂ ਲੱਕੀ ਨੇ ਕਰਨਾ ਵਾ, ਜੋ ਵੀ ਉਹਦਾ ਅਰੇਂਜਮੈਂਟ ਕਰਨਾ, ਸਾਡੀ ਭੈਣ ਆ ਤੇ ਜੋ ਵੀ ਆ, ਜੋ ਸਾਡਾ ਬਣਦਾ ਇਹ ਵਧੀਆ ਕਰਨਾ ਵਾ।
ਉਹ ਤਾਂ ਮੰਮੀ ਨਹੀਂ ਦੱਸਣ ਦੇ ਸੀ, ਕਹਿੰਦੇ ਜਦੋਂ ਅਸੀਂ ਕੱਲ੍ਹ ਗਏ ਨਾ ਤੇ ਮੁੰਡੇ ਵਾਲੇ ਬੜੇ ਖੁਸ਼ ਸੀ, ਕਿਉਂਕਿ ਉਹਨਾਂ ਨੂੰ ਤੇ ਕੁੜੀ ਪਹਿਲਾਂ ਹੀ ਪਸੰਦ ਸੀ।
ਅੱਛਾ,
ਤੇ ਮੈਂ ਕਿਹਾ ਚਲੋ ਵਧੀਆ, ਵੈਸੇ ਤੇ ਇੱਥੇ ਹਾਂ ਹੀ ਹੋਣੀ ਹੈ ਰਿੰਕੂ।
ਠੀਕ ਹੈ। ਨਹੀਂ, ਮੈਨੂੰ ਵੀ ਉਹ ਜਦੋਂ ਫੋਨ ਆਇਆ ਨਾ, ਸੋ ਖੁਸ਼ ਹੀ ਉਹਨਾਂ ਨੇ ਹੋ ਕੇ ਫੋਨ ਕੀਤਾ ਸੀ। ਜਦੋਂ ਉਹਨਾਂ ਦੱਸਿਆ ਨਾ ਕਿ ਜੀਜੇ ਨੇ ਵੇਖਣਾ ਵਾ ਕੁੜੀ ਨੂੰ, ਤਾਂ ਖੁਸ਼ ਸੀ ਉਹ ਜਦੋਂ ਗੱਲ ਕਰਨ ਦਾ ਸੀ, ਤਾਂ ਮੈਨੂੰ ਉੱਥੋਂ ਵੀ ਲੱਗਾ ਮੈਂ ਸਾਰੇ ਮਤਲਬ ਖੁਸ਼ ਆ, ਇਹਦਾ ਮਤਲਬ ਸਾਡੀ ਮਨਮੀਤ ਉਹਨਾਂ ਨੂੰ ਸਾਰਾ ਪਸੰਦ ਹੈ, ਸਾਰਾ ਕੁਝ ਠੀਕ ਹੈ, ਬਸ ਰਹਿ ਗਈ ਉਹਦੀ ਜੀਜੇ ਦੀ ਗੱਲ ਬਸ।
ਦਰਅਸਲ ਉਹਨਾਂ ਨੇ ਘਰ ਬਾਰ ਝਾਤੀ ਮਾਰਨੀ ਆ ਵੀ ਘਰ ਬਾਰ ਕਿਸ ਤਰ੍ਹਾਂ ਦਾ ਵਾ, ਠੀਕ ਹੈ ਨਾ, ਕਿਉਂਕਿ ਕੁੜੀ ਤਾਂ ਉਹਨਾਂ ਨੂੰ ਪਸੰਦ ਹੀ ਆ ਤੇ ਉਹਨਾਂ ਨੇ ਫੋਟੋ ਵੀ ਵਿਖਾਤੀ ਹੋਣੀ ਆ ਮਨਮੀਤ ਦੀ।
ਘਰ ਬਾਰ, ਹਾਂ ਇਹੀ ਹੈ ਨਾ। ਹਾਂ
ਹਾਂ, ਫੋਟੋ ਵੀ ਵਿਖਾਤੀ ਹੋਣੀ ਆ, ਤੇ ਨਾਲੇ ਸਿਰਫ ਉਹਨਾਂ ਨੇ ਉਹੀ ਘਰ ਬਾਰ ਵੇਖਣਾ ਵਾ, ਥੋੜਾ ਜਿਹਾ ਵੇਖਣਾ ਵਾ ਪਰਿਵਾਰ ਉਹਨੇ, ਜਿੱਦਾਂ ਅਸੀਂ ਉਹਨਾਂ ਦਾ ਪਰਿਵਾਰ ਵੇਖਿਆ, ਉਹਨਾਂ ਵੀ ਆਪਣਾ ਪਰਿਵਾਰ ਹੀ ਵੇਖਣਾ ਵਾ, ਤੇ ਇਸ ਕਰਕੇ ਉਹ ਵੇਖ ਜਾਣਗੇ ਤੇ ਫਿਰ ਆਪਾਂ
ਹਾਂ, ਬਾਕੀ ਬੇਟਾ ਇਹ ਹੁੰਦਾ ਵੀ ਫੋਟੋ 'ਚ ਨਹੀਂ, ਉੱਦਾਂ ਫੇਸ ਟੂ ਫੇਸ ਕੋਈ ਗੱਲ ਵੀ ਕਰਨੀ ਹੁੰਦੀ ਆ, ਚਲੋ ਕਰ ਲੈਣਗੇ ਗੱਲ ਮਨਮੀਤ ਨਾਲ ਜੋ ਵੀ ਆ, ਹਨਾ।
ਹਾਂਜੀ ਹਾਂਜੀ।
ਤੇ ਤਾਂ ਕਰਕੇ ਚਲੋ ਕੋਈ ਗੱਲ ਨਹੀਂ।
ਮੰਮੀ, ਬਸ ਹੁਣ ਤੁਸੀਂ ਚਿੰਤਾ ਨਹੀਂ ਕਰਨੀ। ਵੇਖੋ, ਸਾਨੂੰ ਚਿੰਤਾ ਸੀ ਵੀ ਮੁੰਡਾ ਨਹੀਂ ਲੱਭਦਾ, ਹੁਣ ਤੇ ਮੁੰਡਾ ਵੀ ਲੱਭ ਗਿਆ। ਹੁਣ ਜੋ ਵੀ ਚਿੰਤਾ ਨਾ ਸਾਡੇ ਦੋਵਾਂ ਤੇ ਛੱਡ ਦਿਓ, ਜੋ ਵੀ ਕੁਛ ਕਰਨਾ ਆਪਾਂ ਦੋਵਾਂ ਨੇ ਕਰਨਾ ਹੁਣ।
ਹਾਂ ਪੁੱਤ, ਮੈਨੂੰ ਤੁਹਾਡੇ ਹੁੰਦਿਆਂ ਕਾਹਦੀ ਚਿੰਤਾ, ਤੁਸੀਂ ਜੋ ਕਰਨਾ ਤੁਸੀਂ ਦੋਨਾਂ ਭਰਾਵਾਂ ਨੇ ਕਰਨਾ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ ਪੁੱਤਰ, ਆਪੇ ਕਰੋ ਜੋ ਕਰਨਾ ਵਾ।
ਚੱਲ ਚਲੀਏ ਲੱਕੀ ਫਿਰ, ਤੂੰ ਵੀ ਜਾ ਦੁਕਾਨ ਤੇ, ਤੇ ਮੈਂ ਵੀ ਉੱਪਰੋਂ ਲੈਣੇ ਆ ਕਾਗਜ਼ ਲੈ ਕੇ, ਮੈਂ ਵੀ ਆਪਣੀ ਡਿਊਟੀ ਤੇ ਚੱਲਿਆ।
ਚੱਲੀਏ ਫਿਰ ਰਿੰਕੂ? ਹਾਂ ਚਲੋ। ਚਲੋ ਠੀਕ ਆ ਮੰਮੀ ਫਿਰ।
ਚਲੋ ਚੰਗਾ ਤਾਈ ਜੀ ਫਿਰ।
ਠੀਕ ਠੀਕ ਹੈ ਬੇਟਾ, ਠੀਕ।
ਹਾਏ ਓ ਰੱਬਾ, ਇਸ ਬੰਦੇ ਨੂੰ ਸਮਝ ਨਹੀਂ ਲੱਗਦੀ। ਜੇ ਮਨਮੀਤ ਦਾ ਰਿਸ਼ਤਾ ਹੋ ਗਿਆ ਨਾ ਇੱਥੇ ਪੱਕਾ, ਸਾਡੇ ਤਾਂ ਸਾਰੇ ਪੈਸੇ ਉੱਧਰ ਹੀ ਲੱਗ ਜਾਣੇ ਆ। ਇੱਕ ਤਾਂ ਮੰਮੀ ਪਤਾ ਨਹੀਂ ਕਿੱਥੇ ਚਲੇ ਗਏ ਆ, ਦੱਸ ਕੇ ਵੀ ਨਹੀਂ ਗਏ।
ਅੰਜੂ, ਤੂੰ ਕੀ ਇਕੱਲੀ ਗੱਲਾਂ ਕਰੀ ਜਾਂਦੀ ਪਈ ਬੈਠੀ?
ਬੈਠੋ ਮੰਮੀ ਜੀ, ਕਿੱਥੇ ਗਏ ਸੀ?
ਆ ਮੈਂ ਨਾਲ ਹੀ ਗਈ ਸੀ ਗੁਆਂਢੀਆਂ ਦੇ ਘਰ। ਤੂੰ ਇਕੱਲੀ ਬੋਲੀ ਜਾਂਦੀ, ਕੀ ਹੋਇਆ ਵਾ?
ਕੱਲੀ ਬੋਲਣਾ ਮੰਮੀ।
ਹਾਂ।
ਰਿੰਕਪਾਲ ਆ ਹੁਣੇ ਹੀ ਬੈਠੇ ਸੀ ਤੇ ਕਹਿੰਦੇ ਸੀ, ਕਹਿੰਦੇ ਜੇ ਮਨਮੀਤ ਦਾ ਰਿਸ਼ਤਾ ਇੱਥੇ ਪੱਕਾ ਹੋ ਗਿਆ ਨਾ ਤੇ ਸਾਰਾ ਕੁਛ ਕਹਿੰਦੇ ਮੈਂ ਹੀ ਕਰਨਾ ਆ, ਸਾਰਾ ਖਰਚਾ ਕਹਿੰਦੇ ਮੈਂ ਕਰਨਾ ਆ, ਤੂੰ ਨਹੀਂ ਕਹਿੰਦੇ ਵਿੱਚ ਬੋਲਣਾ ਹੈਗਾ।
ਹਾਂ।
ਤੇ ਲੱਕੀ ਦਾ ਤਾਂ ਕਹਿੰਦੇ ਤੈਨੂੰ ਪਤਾ ਕੰਮ ਉੱਦਾਂ ਦਾ ਆ, ਟੋਰ ਨਾਲ ਕਹਿੰਦੇ ਵਿਆਹ ਕਰਨਾ ਮਨਮੀਤ ਦਾ। ਮੈਨੂੰ ਤਾਂ ਇਹੀ ਟੈਨਸ਼ਨ ਪਈ ਆ, ਸਾਰੀ ਕਮਾਈ ਇਹਨਾਂ ਨੇ ਉਹਦੇ ਵਿਆਹ ਤੇ ਹੀ ਲਾ ਦੇਣੀ ਆ।
ਅੱਛਾ, ਏਦਾਂ ਕਹਿੰਦਾ ਵਾ? ਕੀ ਗੱਲ, ਉਹਨਾਂ ਵਾਸਤੇ ਕਮਾਈ ਕਰਨ ਡਿਆ? ਦਿਨ ਰਾਤ ਜਿਹੜਾ ਕੰਮ ਕਰਦਾ ਪਿਆ ਉਹਨਾਂ ਵਾਸਤੇ ਕਰਨ ਡਿਆ ਵਾ? ਆਪਣੀ ਭੈਣ ਦਾ ਨਹੀਂ ਇਹਨੂੰ ਕੋਈ ਫਿਕਰ ਹੈਗਾ?
ਪਤਾ ਨਹੀਂ ਮੰਮੀ, ਫਿਕਰ ਹੁੰਦਾ ਤੇ ਫਿਰ ਇਦਾਂ ਨਾ ਕਹਿੰਦੇ। ਮੈਂ ਤਾਂ ਕਹਿੰਦੇ ਮਨਮੀਤ ਨੂੰ ਸਾਰਾ ਸਮਾਨ ਦੇਣਾ, ਸਾਰਾ ਕੁਝ ਕਰਨਾ ਵਾ, ਤੇ ਤੂੰ ਵਿੱਚ ਕੋਈ ਚੂੰ ਚਾਂ ਨਹੀਂ ਕਰਨੀ ਹੈਗੀ।
ਤੇ ਉਹਨਾਂ ਨੇ ਕੁਛ ਨਹੀਂ ਸੋਚਿਆ ਆਪਣੀ ਕੁੜੀ ਦਾ? ਸਾਰੀ ਟੈਨਸ਼ਨ ਇਹਨੂੰ ਹੀ ਪਈ ਆ।
ਸਾਰਾ ਠੇਕਾ ਮੰਮੀ ਸੋਚਣ ਦਾ ਇਹਨਾਂ ਨੇ ਲਿਆ ਆ ਕਿ।
ਕੋਈ ਗੱਲ ਨਹੀਂ, ਆਏਗਾ ਤੇ ਮੈਂ ਆਪੇ ਗੱਲ ਕਰਾਂਗੀ ਇਹਦੇ ਨਾਲ।
ਬਾਕੀ ਮੰਮੀ ਤੁਸੀਂ ਕੱਲ ਗਏ ਸੀ ਉੱਧਰ ਤੇ ਘਰ ਬਾਹਰ ਕਿੱਦਾਂ ਦਾ ਹੈ?
ਘਰ ਬਾਰ ਤੇ ਅੰਜੂ ਠੀਕ ਹੈਗਾ ਵਾ, ਜੇ ਮੁੰਡਾ ਠੀਕ ਆ ਤਾਂ ਘਰ ਬਾਰ ਵੀ ਠੀਕ ਆ।
ਮੁੰਡਾ ਤਾਂ ਠੀਕ ਹੀ ਸੀ ਉੱਧਰ, ਰਿੰਕਪਾਲ ਨੇ ਦਿਖਾਇਆ ਸੀ ਮੈਨੂੰ, ਤੇ ਘਰ ਬਾਹਰ ਵੀ ਵਧੀਆ ਆ।
ਹਾਂ। ਘਰ ਬਾਰ ਵੀ ਵਧੀਆ ਤੇ ਉੱਤੋਂ ਮੈਂ ਤਾਈ ਤੇਰੀ ਕਹਿੰਦੀ ਇਹ ਪੁੱਛ ਇਹਨੂੰ ਕੋਈ ਇਹਦੀ ਡਿਮਾਂਡ ਤੇ ਨਹੀਂ ਹੈਗੀ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਕੋਈ ਡਿਮਾਂਡ ਹੈਗੀ ਤੁਹਾਡੀ?
ਹੂੰ।
ਕਹਿੰਦਾ ਨਹੀਂ, ਕੋਈ ਡਿਮਾਂਡ ਨਹੀਂ ਹੈਗੀ ਸਾਡੀ, ਬਸ ਇਹੋ ਹੀ ਆ ਕਿ ਮੇਰੀ ਮਾਂ ਦੀ ਸੇਵਾ ਕਰੇ।
ਚਲੋ ਇਹ ਝੱਲੀ ਦੀ ਤਾਂ ਕਿਸਮਤ ਖੁੱਲ ਗਈ ਹੈ।
ਆਹ, ਝੱਲੀ ਦੇ ਤਾਂ ਕਰਮ ਜਾਗ ਗਏ।
ਹਜੇ ਕਿਤੇ ਹੁੰਦਾ ਨਹੀਂ ਸੀ, ਕੋਈ ਮੁੰਡਾ ਪਸੰਦ ਨਹੀਂ ਆਉਂਦਾ ਸੀ, ਕਿਸੇ ਮੁੰਡੇ ਨੂੰ ਇਹ ਨਹੀਂ ਪਸੰਦ ਆਉਂਦੀ ਹੁੰਦੀ ਸੀ।
ਆਹੋ,
ਤੇ ਹੁਣ ਤੇ ਇਹਦੇ ਕਿਸਮਤ ਹੀ ਖੁੱਲ ਗਈ, ਮੁੰਡਾ ਵੀ ਚੰਗਾ ਦਿਖ ਗਿਆ, ਘਰ ਬਾਰ ਵੀ ਚੰਗਾ ਲੱਭ ਗਿਆ, ਉੱਪਰ ਉਹਨਾਂ ਦੀ ਕੋਈ ਡਿਮਾਂਡ ਵੀ ਨਹੀਂ।
ਤਾਂ ਹੀ ਤੇ ਖੁਸ਼ ਆ ਕੱਲ ਦੇ।
ਹਾਂ, ਨਹੀਂ ਮੈਂ ਤੇ ਅੱਗੇ ਕੱਲ੍ਹ ਤੁਹਾਨੂੰ ਪੁੱਛਣ ਨਹੀਂ ਰਹੀ ਸੀ, ਮੈਂ ਕਿਹਾ ਡਿਮਾਂਡ ਤਾਂ ਨਹੀਂ ਕੋਈ, ਤੇ ਤੁਸੀਂ ਕਿਹਾ ਨਹੀਂ ਡਿਮਾਂਡ ਨਹੀਂ। ਮੈਂ ਕਿਹਾ ਜੇ ਡਿਮਾਂਡ ਹੁੰਦੀ ਉਹ ਵੀ ਟੈਨਸ਼ਨ ਸਾਰੀ ਆਪਾਂ ਨੂੰ ਹੀ ਪੈ ਜਾਣੀ ਸੀ।
ਤੇ ਉਹ ਬਿਨਾਂ ਡਿਮਾਂਡ ਤੋਂ ਹੀ ਕਹੀ ਜਾਂਦਾ ਈ ਵੀ ਮੈਂ ਆਹ ਦੇਣਾ, ਮੈਂ ਉਹ ਦੇਣਾ। ਅਗਲਿਆਂ ਦੀ ਮੈਂ ਆਪੇ ਉਹਨੂੰ ਗੱਲ ਕਰਾਂਗੀ, ਕੋਈ ਡਿਮਾਂਡ ਨਹੀਂ ਹੈਗੀ ਉਹਨਾਂ ਦੀ, ਚੁੱਪ ਕਰਕੇ ਚੁੰਨੀ ਚੜਾਵਾ ਕਰੋ ਤੇ ਭੇਜੋ ਇਹਨੂੰ।
ਹਾਂ, ਚਾਹੀਦਾ ਮੰਮੀ ਚੁੰਨੀ ਚੜਾਵਾ, ਅਸੀਂ ਆਪਣੇ ਬਾਰੇ ਨਹੀਂ ਸੋਚਣਾ, ਕੱਲ੍ਹ ਨੂੰ ਸਾਡੀ ਵੀ ਅਨਮੋਲ ਜਵਾਨ ਹੋਈ ਆ, ਅਸੀਂ ਅਨਮੋਲ ਦਾ ਨਹੀਂ ਕੁਛ ਸੋਚਣਾ ਹੈਗਾ, ਉਹਦਾ ਨਹੀਂ ਕਰਨਾ, ਸਾਰਾ ਕੁਛ ਮਨਮੀਤ ਲਈ ਕਰੀ ਜਾਣਾ ਆ।
ਪਰ ਮੈਂ ਇੰਨਾ ਵੇਖਦੀ ਆ, ਮਹਿਸੂਸ ਕਰਦੀ ਵੀ ਇਸ ਮੁੰਡੇ ਦੇ ਨਾਂ ਤੇ ਮੂੰਹ ਤੇ ਆਪਣੀ ਭੈਣ ਦਾ ਨਾਂ ਨਹੀਂ ਆਉਂਦਾ।
ਮਨਮੀਤ ਹੀ ਦਿਖੀ ਜਾਂਦੀ, ਮਨਮੀਤ ਹੀ ਦਿਖੀ ਜਾਂਦੀ ਇਹਨੂੰ ਤੇ।
ਉਹਨਾਂ ਦਾ ਕੰਮ ਨਹੀਂ, ਉਹਨਾਂ ਦਾ ਕੰਮ ਨਹੀਂ ਹੈਗਾ। ਫਿਰ ਮਹਿਲ ਬਣਾਤਾ ਹੀ, ਉਹ ਉੱਥੇ ਬੈਠੇ ਆ, ਆਪਣਾ ਵੇਖ ਤੂੰ ਕੀ ਹਾਲ ਆ, ਪਹਿਲੇ ਇਹਨੂੰ ਸਵਾਰ, ਕੱਲ ਨੂੰ ਆਪਣੀ ਕੁੜੀ ਨੂੰ ਵੇਖਣ ਵਾਲਿਆਂ ਨੇ ਆ ਕੇ ਵੇਖਣਾ ਵਾ ਵੀ ਇਹਨਾਂ ਨੇ ਆਪਣਾ ਕੀ ਬਣਾਇਆ, ਉਹਨਾਂ ਦਾ ਤਾਂ ਥੱਲੇ ਸਭ ਕੁਝ ਬਣਿਆ ਆ।
ਸੋਚਦੇ ਨਹੀਂ ਨਾ ਇਹ ਗੱਲ। ਕੋਈ ਗੱਲ ਨਹੀਂ ਮੰਮੀ, ਤੁਸੀਂ ਗੱਲ ਕਰਿਓ। ਮੈਨੂੰ ਤੇ ਇੰਝ ਕਹਿ ਕੇ ਕਹਿੰਦੇ ਤੂੰ ਨਹੀਂ ਬੋਲਣਾ ਕੁਛ ਵੀ, ਮੇਰੀ ਭੈਣ ਦਾ ਵਿਆਹ ਕਰਨਾ ਵਾ, ਗੱਜ ਵੱਜ ਕੇ ਕਰਨਾ ਮੈਂ, ਤੂੰ ਨਹੀਂ ਵਿੱਚ ਕੁਛ ਬੋਲਣਾ ਹੈਗਾ।
ਕੋਈ ਨਹੀਂ, ਮੈਂ ਆਪੇ ਗੱਲ ਕਰ ਲਾਂਗੀ।
ਬਾਕੀ ਮੰਮੀ ਕੱਲ੍ਹ ਉਹ ਆਈ ਮਨਮੀਤ ਝੱਲੀ ਇੱਥੇ, ਤੇ ਆਣ ਕੇ ਤੇ ਬੈਠੀ ਇੱਥੇ, ਤੇ ਮੈਂ ਕਿਹਾ ਮਨਮੀਤ, ਮੈਂ ਕਿਹਾ ਮੇਰੇ ਨਾਲ ਗੁੱਸੇ ਆ?
ਹੂੰ
ਨਹੀਂ ਨਹੀਂ ਭਾਬੀ, ਮੈਂ ਗੁੱਸੇ ਤੇ ਨਹੀਂ ਹੋਣਾ। ਤੇ ਮੈਂ ਕਿਹਾ ਚੱਲ ਮੇਰਾ ਬਾਊ, ਮੈਂ ਕਿਹਾ ਜਾ ਮੇਰੀ ਤਬੀਅਤ ਨਹੀਂ ਠੀਕ ਤੇ ਤੂੰ ਝਾੜੂ ਲਾ ਦੇ ਉੱਪਰ।
ਹੂੰ
ਤੇ ਮੈਂ ਤੇ ਨਹੀਂ ਕਹਿੰਦੇ ਝਾੜੂ ਲਾਉਣਾ, ਮੈਂ ਤੇ ਨਹੀਂ ਝਾੜੂ ਲਾਉਣਾ, ਤੇ ਆਖੇ ਹੀ ਨਹੀਂ ਲੱਗੀ, ਤੇ ਜਵਾਬ ਦੇ ਕੇ ਤੇ ਉਹ ਜਾਂਦੀ ਲੱਗੀ।
ਆਹ ਨਾ ਉਹਨੂੰ ਸਿੱਧੀ, ਅਗਲੇ ਕਹਿੰਦੇ ਸਾਡੀ ਧੀ ਸਾਊ ਬੜੀ, ਇਹਨੂੰ ਤੇ ਕੋਈ ਗੱਲ ਦਾ ਪਤਾ ਨਹੀਂ, ਜਸੂਸੀਆਂ ਉਹ ਸਾਰੀਆਂ ਕਰਦੀ ਰਹਿੰਦੀ ਹੈ, ਕੀ ਕੋਈ ਬੋਲਦਾ ਕੀ ਨਹੀਂ, ਉੱਪਰ ਦੀਆਂ ਗੱਲਾਂ ਸੁਣ ਕੇ ਥੱਲੇ ਜਾ ਕੇ ਦੱਸਦੀ ਹੈ, ਕਦੀ ਥੱਲੇ ਵਾਲੀਆਂ ਗੱਲਾਂ ਵੀ ਉੱਪਰ ਦੱਸੀਆਂ ਉਹਨੇ।
ਹੂੰ ਤੇ ਧੀ ਤੇ ਮੰਮੀ ਉਹਨਾਂ ਦੀ ਬਣਦੀ, ਆਪਣੀ ਥੋੜੀ ਬਣਨਾ ਉਹਨੇ।
ਆਹ ਤੇ ਜੇ ਸਿੱਧੀ ਹੋਵੇ ਤੇ ਫਿਰ ਆਪਣਿਆਂ ਦੀਆਂ ਵੀ ਗੱਲਾਂ ਸਾਨੂੰ ਦੱਸੇ ਨਾ।
ਹੂੰ
ਸਿੱਧੀ ਸੁੱਧੀ ਕੋਈ ਨਹੀਂ, ਉਹ ਬੜੀ ਚਲਾਕ ਹੀ, ਬੜੀ ਚੁਸਤੀ, ਉਹਦੇ ਸਾਹਮਣੇ ਕੋਈ ਗੱਲ ਨਾ ਕਰਿਆ ਕਰ ਅੰਜੂ।
ਮੈਂ ਤਾਂ ਮੰਮੀ ਕਿਹਾ, ਮੈਂ ਲਾਲਚ ਦਿੱਤਾ, ਮੈਂ ਕਿਹਾ ਚੱਲ ਸੂਟ ਲੈ ਕੇ ਦਊਂਗੀ। ਸੂਟ ਕਹਿੰਦੇ ਲੈਣਾ ਪਰ ਮੈਂ ਝਾੜੂ ਨਹੀਂ ਲਾਉਣਾ, ਤੇ ਉਹ ਗਈ ਉਹ ਗਈ ਉਹ ਗਈ।
ਅੱਜ ਇੱਥੇ ਜਵਾਬ ਦਿੰਦੀ ਤੇ ਅੱਗੇ ਵੀ ਜਾ ਕੇ ਸੱਸ ਨੂੰ ਦੇਗੀ ਨਾ, ਦੇਗੀ ਜਵਾਬ।
ਤੇ ਫਿਰ ਆਪੇ ਇਹਨਾਂ ਨੂੰ ਪਤਾ ਲੱਗ ਜੂਗਾ, ਜਿਹੜੀਆਂ ਹੁਣ ਸਮਝਾਉਂਦੀਆਂ ਨਹੀਂ ਹੈਗੀਆਂ ਵੀ ਇੱਧਰ ਦੀਆਂ ਗੱਲਾਂ ਉੱਧਰ ਨਹੀਂ ਕਰੀਦੀਆਂ।
ਆਹੋ, ਇਹ ਨਹੀਂ ਨਾ ਉਹਨਾਂ ਨੇ ਅਕਲ ਦਿੱਤੀ, ਤੇ ਕੋਈ ਨਹੀਂ, ਥੋੜੇ ਦਿਨਾਂ 'ਚ ਹੀ ਲੱਗ ਜਾਏਗਾ ਪਤਾ, ਜੇ ਝੱਲੀ ਆ ਫਿਰ ਆਪਣਾ ਝੱਲ ਪੂਣਾ ਖਿਲਾਰ ਕੇ ਦੱਸ ਦੇਗੀ ਉੱਥੇ।
ਮੰਮੀ ਜੀ ਮੈਨੂੰ ਤਾਂ ਹੁਣ ਸਮਝ ਨਹੀਂ ਆਉਂਦੀ, ਮੈਨੂੰ ਤਾਂ ਸਾਰਾ ਕੁਝ ਕਹਿ ਕੇ ਤੇ ਚੱਲ ਗਏ ਆ ਥੱਲੇ ਤਾਈ ਜੀ ਨਾਲ ਗੱਲ ਕਰਨ।
ਅੰਜੂ ਮੈਂ ਕੀ ਕਰਾਂ, ਮੈਂ ਤੇ ਆਪ ਬੜੀ ਦੁਖੀ ਹਾਂ ਸੱਚੀ, ਮੈਂ ਤੈਨੂੰ ਦੱਸਾਂ, ਮੈਨੂੰ ਆਪਣੀਆਂ ਬੜੀਆਂ ਟੈਨਸ਼ਨਾਂ, ਇੱਕ ਇਹ ਮੁੰਡੇ ਨੇ ਬੜਾ ਤੰਗ ਕੀਤਾ ਈ। ਜੇ ਉਧਰ ਰਿਸ਼ਤੇ ਦੀ ਗੱਲ ਹੋਈ ਤਾਂ ਪਿਓ ਬਣ ਕੇ ਆਪ ਪਹਿਲੇ ਕਹਿਣ ਚੱਲ ਗਿਆ ਵੀ ਮੈਂ ਆਪੇ ਗੱਲ ਕਰ ਲਾਂਗੀ, ਤੇਰਾ ਗੱਲ ਕਰਨਾ ਜ਼ਰੂਰੀ ਆ।
ਹੂੰ
ਤੇ ਹੁਣ ਅੱਜ ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਆ, ਤੇਰੇ ਨਾਲ ਗੱਲ ਕਰਕੇ ਤੇ ਹੁਣ ਆਪ ਥੱਲੇ ਚਲਾ ਗਿਆ ਉਹਨਾਂ ਨੂੰ ਕਹਿਣ ਵਾਸਤੇ। ਆਪੇ ਹੁਣ ਮੈਨੂੰ ਕੋਈ ਨਾ ਕੋਈ ਹੱਲ ਕਰਨਾ ਹੀ ਪੈਣਾ, ਇਹਦੇ ਕੰਨ ਖਿੱਚਣੇ ਪੈਣੇ ਮੈਨੂੰ ਹੁਣ, ਇਹਨੇ ਨਹੀਂ ਏਦਾਂ ਹਟਣਾ।
ਹੱਲ ਕੀ ਹੈ ਮੰਮੀ? ਜਾ ਕੇ ਥੱਲੇ ਕਲੇਸ਼ ਪਾ ਦਿਓ, ਸਿਆਪਾ ਪਾ ਦਿਓ। ਮਨਵੀਤ ਤੇ ਵਿਆਹ ਤੋਂ ਪਹਿਲਾਂ ਪਹਿਲਾਂ ਉਹਨਾਂ ਕਿਹਾ ਸਾਡੀ ਵੱਖਰੇ ਕਰੋ ਸਾਨੂੰ, ਆਪੇ ਕਰ ਦੇਣਗੇ, ਰਸੋਈ ਆਪਣੀ ਵੱਖਰੀ ਹੋਊਗੀ, ਆਪਣੇ ਟੈਨਸ਼ਨਾਂ ਖਤਮ ਹੋ ਜਾਣਗੀਆਂ। ਇਹ ਰਿੰਕਪਾਲ ਨੇ ਨਹੀਂ ਆਪਣੇ ਆਖੇ ਲੱਗਣਾ, ਨਾਲ ਨੇ ਸਮਝਣਾ ਹੀ ਆ, ਇਹ ਆਪਾਂ ਨੂੰ ਕੁਝ ਕਰਨਾ ਪੈਣਾ ਹੀ ਹੁਣ।
ਕਰਾਂਗੀ ਅੰਜੂ, ਫਿਰ ਮੈਂ ਹੀ ਸੋਚਾਂਗੀ ਕੁਛ। ਦੁਖੀ ਕਰਤਾ ਇਹ ਮੁੰਡੇ ਨੇ ਸਾਨੂੰ। ਕੋਈ ਗੱਲ ਸਾਡੇ ਨਾਲ ਤੇ ਸਲਾਹ ਕਰਨੀ, ਅਸੀਂ ਤੇ ਇਹਦੇ ਕੁਛ ਲੱਗਦੇ ਹੀ ਨਹੀਂ ਨਾ ਬਸ।
ਆ ਬਸ ਮੈਨੂੰ ਤਾਂ ਲੱਗਦਾ ਉਹੀ ਲੱਗਦੀ ਮਾਂ, ਉਹੀ ਚੰਗੀ ਲੱਗਦੀ ਆ, ਮਨਮੀਤ ਭੈਣ ਲੱਗਦੀ ਆ, ਤੇ ਉਹ ਜਿਹੜਾ ਹੈਗਾ ਲੱਕੀ ਉਹੀ ਭਰਾ ਲੱਗਦਾ, ਉਹੀ ਦਿਖਦੇ ਆ, ਆਪਾਂ ਨਹੀਂ ਦਿਖਦੇ ਇਹਨਾਂ ਨੂੰ।
ਸਾਫ਼ ਕਹਿ ਦੇ ਨਾ ਸਾਡੇ ਮੂੰਹ ਤੇ ਵੀ ਮੈਂ ਥੱਲੇ ਹੀ ਰਹਿਣਾ ਵਾ, ਮੈਂ ਨਹੀਂ ਉੱਤੇ ਆਇਆ ਕਰਨਾ, ਤੂੰ ਨਹੀਂ ਮੇਰੀ ਮਾਂ ਤੇ ਉਹ ਨਹੀਂ ਮੇਰੀ ਭੈਣ, ਬਸ ਕਹਿ ਦੇ ਸਾਨੂੰ ਮੂੰਹ ਤੇ, ਫਿਰ ਸਾਨੂੰ ਵੀ ਸ਼ਾਂਤੀ ਹੋਏ। ਬੈਠਾ ਰਿਹਾ ਕਰੇ, ਉਹਨਾਂ ਨਾਲ ਹੀ ਸਲਾਹ ਕਰਿਆ ਕਰੇ, ਜੋ ਦੇਣਾ ਉਹਨਾਂ ਨੂੰ ਹੀ ਦਵੇ ਬਸ।
ਮੰਮੀ ਜੀ ਸੱਚ ਮੈਂ ਕਿਹਾ ਮੈਨੂੰ ਉਹ ਵਾਸ਼ਿੰਗ ਮਸ਼ੀਨ ਤੇ ਲੈ ਦਿਓ।
ਪੈਸੇ ਕਿੰਨੇ ਈ?
ਪੈਸੇ ਪਤਾ ਨਹੀਂ, ਮੈਂ ਉਦੋਂ ਪਾਕਟ 'ਚੋਂ ਰੱਖੇ ਤੇ ਸੀ ਕੱਢ ਕੇ, ਪਰ ਮੈਂ ਗਿਣੇ ਨਹੀਂ ਗੇ। ਰੁਕ ਜਾਓ, ਮੈਂ ਕੱਢਦੀ ਆ, ਗਿਣਦੇ ਆ ਆਪਾਂ ਹੁਣੇ। ਪੈਸੇ ਤਾਂ ਕਿੰਨੇ ਹੀ ਲੱਗਣ ਦੇ ਆ ਮੰਮੀ, ਗਿਣਦੀ ਮੈਂ। ਕੋਈ ਗੱਲ ਨਹੀਂ ਮੰਮੀ ਜੀ, ਜੇ 24,000 'ਚ ਨਾ ਵੀ ਆਊਗੀ, ਬਸ ਬਾਕੀ ਆਪਾਂ ਕਿਸ਼ਤਾਂ ਕਰ ਲਾਂਗੇ। ਵਾਸ਼ਿੰਗ ਮਸ਼ੀਨ ਤਾਂ ਮੈਂ ਲੈ ਕੇ ਹੀ ਰੱਖਣੀ ਹੈ ਬਸ। ਆ ਲਓ ਫੜੋ ਪੈਸੇ ਮੰਮੀ। ਮੰਮੀ ਫੜੋ ਪੈਸੇ, ਫੜਦੇ ਨਹੀਂ, ਫੜੋ।
ਇਹ ਕਿਹੜੇ ਪੈਸੇ? ਕਿਹੜੇ ਪੈਸੇ? ਇਹ ਕਿੱਥੋਂ ਆਏ ਪੈਸੇ? ਨਾਲੇ ਗੱਲ ਸੁਣ, ਕਿਹੜੀ ਮਸ਼ੀਨ ਲਿਆਉਣੀ ਹੋ ਹੈਂ? ਇਹ ਪੈਸੇ ਮੈਨੂੰ ਦੱਸ, ਪੈਸੇ ਆਏ ਕਿੱਥੋਂ ਤੇਰੇ ਕੋਲ? ਇਹ ਦੱਸ ਮੈਨੂੰ ਜਰਾ, ਪੈਸੇ ਕਿੱਥੋਂ ਆਏ ਆ? ਨਾਲੇ ਕਿਹੜੀ ਮਸ਼ੀਨ ਦੀ ਤੂੰ ਗੱਲ ਕਰਨ ਦੀ ਹੈ? ਕਿਹੜੀ ਮਸ਼ੀਨ ਲਿਆਉਣੀ ਤੂੰ? ਆ ਪੈਸੇ ਨਾ, ਇਹ ਪੈਸਿਆਂ ਕਰਕੇ ਪਤਾ ਮੈਂ ਕਿੰਨੇ ਦਿਨਾਂ ਦਾ ਪਰੇਸ਼ਾਨ ਆ। ਤੇ ਕਿਹੜੀਆਂ ਮਸ਼ੀਨਾਂ ਦੀ ਤੂੰ ਸਲਾਹ ਕਰੀ ਜਾਂਦੀ ਆ? ਤੈਨੂੰ ਮਸ਼ੀਨ ਚਾਹੀਦੀ, ਮੈਂ ਨਹੀਂ ਲੈ ਕੇ ਦੇ ਸਕਦਾ? ਤੂੰ ਪੈਸੇ ਚੋਰੀ ਕੱਢੇ ਨਾ?
ਨਹੀਂ।
ਤੇ ਫਿਰ ਕਿੱਥੋਂ ਆਏ ਤੇਰੇ ਕੋਲ ਪੈਸੇ?
ਰਿੰਕੂ ਜਰਾ ਹੌਲੀ ਗੱਲ ਕਰ ਲਾ ਉਹਦੇ ਨਾਲ, ਕਿਵੇਂ ਬੋਲਣ ਡਿਆ ਉਹਨੂੰ? ਤੈਨੂੰ ਇਹ ਨੀ ਸ਼ਰਮ ਆਉਂਦੀ ਤੇਰੀ ਮਾਂ ਕੋਲ ਖਲੋਤੀ?
ਦੱਸੋ ਮੰਮੀ, ਇਹਨੂੰ ਪੁੱਛੋ ਇਹ ਪੈਸੇ ਆਏ ਕਿੱਥੋਂ ਇਹਦੇ ਕੋਲ? ਨਹੀਂ ਇਹ ਤਾਂ ਬੋਲਦੀ ਨਹੀਂ, ਤੁਹਾਨੂੰ ਤਾਂ ਪਤਾ ਹੋਊਗਾ ਨਾ।
ਮੈਨੂੰ ਕਾਹਦਾ ਪਤਾ ਰਿੰਕੂ, ਉਹ ਕਹਿੰਦੀ ਮੈਂ ਥੋੜੇ ਥੋੜੇ ਕਰਕੇ ਜੋੜੇ।
ਕਿਹੜੇ ਵੇਲੇ ਇਹਨੇ ਥੋੜੇ ਥੋੜੇ ਕਰਕੇ ਜੋੜ ਲਏ? ਇਹ ਮੈਂ ਤੁਹਾਨੂੰ ਗੱਲ ਦੱਸਦਾ ਵਾਂ, ਇਹਨੇ ਪੈਸੇ ਮੇਰੇ ਚੋਰੀ ਕੱਢੇ ਆ।
ਮੈਨੂੰ ਰਿੰਕਪਾਲ ਮੈਂ ਤੁਹਾਨੂੰ ਕਹਿਣ ਦੀ ਆ, ਮੈਂ ਪੈਸੇ ਚੋਰੀ ਨਹੀਂ ਕੀਤੇ। ਮੰਮੀ ਕਹਿਣ ਤਾਂ ਦੇ ਤੁਹਾਨੂੰ, ਮੈਂ ਪੈਸੇ ਜੋੜੇ ਆ, ਥੋੜੇ ਥੋੜੇ ਕਰਕੇ ਮੈਂ ਪੈਸੇ ਜੋੜੇ ਆ, ਚੋਰੀ ਨਹੀਂ ਕੀਤੇ ਮੈਂ।
ਉਹ ਜਿੰਨੇ ਕਿ ਮੈਂ ਪੈਸੇ ਦੇਣਾ ਨਾ ਤੈਨੂੰ, ਮੈਨੂੰ ਪਤਾ ਕਿੰਨੇ ਕੁ ਤੂੰ ਜੋੜ ਸਕਦੀ ਆ। ਉਹ ਤੇਰੇ ਤਾਂ ਆਪਣੇ ਸੂਟ ਬੂਟ ਪੂਰੇ ਨਹੀਂ ਹੁੰਦੇ, ਪੈਸੇ ਤੂੰ ਕਿੱਥੋਂ ਜੋੜ ਲੈਣੇ ਆ?
ਮੇਰੀ ਗੱਲ ਸੁਣੋ, ਪੈਸੇ ਪੈਸੇ ਤੇ ਬੜਾ ਕਰਨ ਦੇ ਆ, ਪਹਿਲਾਂ ਦੱਸੋ ਮਾੜਾ ਜਿਹਾ, ਲੱਕੀ ਕੋਲ ਇੰਨੇ ਪੈਸੇ ਆਏ ਕਿੱਥੋਂ? ਤੁਸੀਂ ਦਿੱਤੇ ਨਾ?
ਉਹ ਗੱਲ ਸੁਣ ਮੇਰੀ, ਇਹ ਲੱਕੀ ਲੱਕੀ ਕੀ ਹੁੰਦਾ ਵਾ? ਹੈ ਉਹ ਤੇਰੇ ਤੋਂ ਛੋਟਾ ਵਾ ਜਿਹੜਾ ਉਹਨੂੰ ਤੂੰ ਲੱਕੀ ਲੱਕੀ ਕਰੀ ਜਾਨੀ ਆ? ਮੈਂ ਅੱਗੇ ਵੀ ਇੱਕ ਦਿਨ ਵੇਖਿਆ ਸੀ, ਮੈਂ ਸੋਚਿਆ ਜੇ ਛੋਟੇ ਕਿਤੇ ਕਹਿਤਾ ਵਾ ਲੱਕੀ, ਗਲਤੀ ਅਣਜਾਣਪੁਣੇ ਚ ਨਿਕਲ ਗਿਆ ਵਾ ਤੇ ਚਲੋ ਸਮਝ ਆ ਜੂਗੀ। ਤੂੰ ਲੱਕੀ ਲੱਕੀ ਕਰੀ ਜਾਨੀ ਆ, ਤੈਨੂੰ ਇੱਜ਼ਤ ਕਰਨੀ ਨਹੀਂ ਕਿਸੇ ਨੇ ਸਿਖਾਈ?
ਸਿਖਾਈ ਆ, ਮੈਨੂੰ ਸਾਰਾ ਕੁਝ ਹੀ ਪਤਾ ਹੈ, ਮੈਨੂੰ ਆਪਣਾ ਘਰ ਵੀ ਦਿਖਦਾ ਆ, ਪਰ ਇਹ ਥੋੜੀ ਗੱਲ ਆ ਕਿ ਤੁਹਾਨੂੰ ਮੈਂ ਨਹੀਂ ਦਿਖਦੀ, ਆਪਣੀ ਵਾਈਫ ਨਹੀਂ ਦਿਖਦੀ, ਸਾਰਾ ਕੁਝ ਤੁਸੀਂ ਉਹਨਾਂ ਵਾਸਤੇ ਕਰੀ ਜਾਣਾ ਆ। ਮੇਰੇ ਤੇ ਚੋਰੀ ਦਾ ਇਲਜ਼ਾਮ ਨਾ ਲਾਓ। ਨਾਲੇ ਮੰਮੀ, ਤੁਹਾਨੂੰ ਪਤਾ ਮੈਂ ਚੋਰੀ ਕਰ ਸਕਦੀ ਆ?
ਸਹੀ ਕਹਿੰਦੀ ਰਿੰਕੂ, ਉਹ ਕਰ ਸਕਦੀ ਚੋਰੀ ਉਹ?
ਪਰ ਮੰਮੀ, ਇਹਦੇ ਕੋਲ ਪੈਸੇ ਕਿੱਥੋਂ ਆ ਗਏ? ਜੇ ਇਹਨੂੰ ਘਰ ਦਾ ਇੰਨਾ ਹੀ ਫਿਕਰ ਆ ਤੇ ਚੋਰੀਆਂ ਕਰਕੇ ਆਪਣੇ ਘਰ ਤੋਂ ਸੰਭੂਗੀ।
ਮੈਂ ਤੁਹਾਨੂੰ ਅੱਗੇ ਵੀ ਕਿਹਾ ਤੇ ਹੁਣ ਵੀ ਕਹਿੰਦੀ, ਮੈਂ ਪੈਸੇ ਚੋਰੀ ਨਹੀਂ ਕੀਤੇ। ਜੇ ਮੈਂ
ਤੇ ਫਿਰ ਤੇਰੇ ਕੋਲ ਕਿੱਦਾਂ ਪੈਸੇ ਆ ਗਏ ਫਿਰ ਇਹ?
ਉਹ ਵੀ ਤੁਹਾਨੂੰ ਦੱਸਦੀ, ਜੇ ਮੈਂ ਸੱਚਾਈ ਦੱਸੀ ਨਾ ਫਿਰ ਤੁਹਾਨੂੰ ਮਿਰਚਾਂ ਲੱਗਣੀਆਂ ਹੀ।
ਤੂੰ ਸੱਚਾਈ ਦੱਸ ਮੈਨੂੰ ਅੱਜ। ਅੱਜ ਮੈਂ ਸੱਚਾਈ ਜਾਣ ਕੇ ਰਹਿਣਾ ਵਾ। ਪੈਸੇ ਤੇਰੇ ਕੋਲ ਕਿੱਥੋਂ ਆਏ?
ਪੈਸੇ ਮੇਰੇ ਕੋਲ ਕਿੱਦਾਂ ਇਹ ਪੁੱਛਣ ਦੇ ਨਾ, ਮਨਮੀਤ ਤੁਹਾਡੀ ਭੈਣ ਹੀ ਆਈ ਸੀ ਇੱਥੇ, ਉਹਨੇ ਪਾਕਟ 'ਚੋਂ ਕਿਤੇ ਪੈਸੇ ਕੱਢ ਲਏ, ਉਧਰੋਂ ਮੈਂ ਆ ਗਈ ਆ ਤੇ ਡਰਦੀ ਇੱਥੇ ਪੈਸੇ ਛੱਡ ਕੇ ਤੇ ਚਲੇ ਗਈ ਆ ਤੇ ਮੈਂ ਪੈਸੇ ਸਾਂਭ ਲਏ ਆ ਤੇ ਤੁਸੀਂ ਮੈਨੂੰ ਹੀ ਚੋਰ ਕਹੀ ਜਾਂਦੇ ਆ। ਨਾਲੇ ਮੇਰੀ ਗੱਲ ਸੁਣੋ, ਲੱਕੀ ਭਰਾ ਤੁਹਾਡਾ ਉਹ ਕੀ ਕਰਨ ਆਉਂਦਾ ਬਾਰ-ਬਾਰ ਇੱਥੇ? ਮੈਂ ਵੀ ਤੁਹਾਨੂੰ ਪੁੱਛਦੀ ਸੀ, ਤੁਸੀਂ ਮੈਨੂੰ ਦੱਸਿਆ ਆ?
ਲੱਕੀ ਮੇਰਾ ਭਰਾ ਵਾ ਤੇ ਆ ਨਹੀਂ ਸਕਦਾ? ਨਾਲੇ ਜੈਕਟ ਮੇਰੀ ਉੱਪਰ ਪਈ, ਪੈਸੇ ਜੈਕਟ ਦੇ ਵਿੱਚ ਪਏ, ਤੂੰ ਕਹਿੰਦੀ ਮਨਮੀਤ ਨੇ ਕੱਢੇ। ਮਨਮੀਤ ਨੇ ਜੇ ਕੱਢੇ ਤਾਂ ਇੱਥੇ ਛੱਡ ਗਈ, ਨਾਲੇ ਤੂੰ ਵੇਖਣ ਦਈ ਸਾਂ ਕਿ ਮਨਮੀਤ ਕੱਢਣ ਦਈ ਆ।
ਮੈਂ ਤੁਹਾਨੂੰ ਦੱਸੀ ਤੇ ਜਾਨੀ, ਮੈਂ ਕਿਚਨ 'ਚ ਕੰਮ ਕਰਦੀ ਸੀ, ਉਹ ਅੰਦਰ ਆ ਗਈ ਆ ਤੇ ਜਿੰਨੀ ਦੇਰ ਨੂੰ ਉਹਨੇ ਪੈਸੇ ਕਢੇ ਉਨੀ ਦੇਰ ਨੂੰ ਮੈਂ ਅੰਦਰ ਆ ਗਈ ਆ ਤੇ ਮੈਨੂੰ ਦੇਖ ਕੇ ਡਰਦੀ ਤੇ ਉਹ ਪੈਸੇ ਇੱਥੇ ਛੱਡ ਕੇ ਤੇ ਚਲੇ ਗਈ ਆ।
ਅੰਜੂ ਗੱਲ ਸੁਣ, ਰੁਕ ਇੱਕ ਮਿੰਟ। ਉਹ ਮਨਮੀਤ ਆ ਕੇ ਹਰ ਚੀਜ਼ ਦੀ ਫੋਲਾ ਫੋਲੀ ਕਰਦੀ ਰਹਿੰਦੀ ਆ ਤੇ ਕਰ ਗਈ ਹੋਣੀ ਉਹ ਇਹ ਵੀ ਕੰਮ। ਨਾਲੇ ਲੱਕੀ ਕੋਲ ਇੰਨੇ ਪੈਸੇ ਕਿੱਥੋਂ ਆਏ, ਪਹਿਲਾਂ ਤੂੰ ਦੱਸ ਮੈਨੂੰ। ਲੱਕੀ ਕੋਲ ਉਂਝ ਤੇ ਕੋਈ ਪੈਸਾ ਨਹੀਂ ਹੁੰਦਾ ਤੇ ਹੁਣ ਇੰਨੇ ਪੈਸੇ ਇਕੱਠੇ ਕਿੱਥੋਂ ਆ ਗਏ ਲੱਕੀ ਕੋਲ?
ਮੰਮੀ, ਉਹਨੇ ਥੋੜੇ ਥੋੜੇ ਕਰਕੇ ਜੋੜੇ ਸੀ, ਪਰ ਮੈਨੂੰ ਹੈਗਾ ਇਹ ਜੇ ਮਨਮੀਤ ਨੇ ਪੈਸੇ ਕੱਢੇ ਆ ਤੇ ਇਹਦੇ ਕੋਲ ਕਿੱਦਾਂ ਆ ਗਏ? ਇਹ ਕਹੀ ਜਾਂਦੀ ਹੈ ਮਨਮੀਤ ਨੇ ਕੱਲੇ ਖਾਮ ਖਾਮ ਮਨਮੀਤ ਨੂੰ ਬਦਨਾਮ ਕਰਨ ਦਈ ਆ।
ਉਹ ਕਹਿੰਦੀ ਤੇ ਹੈਗੀ ਮਨਮੀਤ ਨੇ, ਮੈਂ ਜਦੋਂ ਉੱਤੋਂ ਆ ਗਈ ਤੇ ਇੱਥੇ ਰੱਖ ਗਈ ਉਹ।
ਮੰਮੀ, ਮੇਰੀ ਗੱਲ ਸੁਣੋ ਤੁਸੀਂ ਤੇਰੀ
ਤੇ ਮੰਮੀ, ਇਹ ਵੇਖਣ ਦਈ ਸੀ ਮਨਮੀਤ ਨੂੰ ਕਿ ਪੈਸੇ ਉਹ ਕੱਢਣ ਦਈ, ਉਹਨੂੰ ਮੈਂ ਵੇਖਾਂ, ਤੇ ਫਿਰ ਉਹਨੇ ਇੱਥੇ ਰੱਖੇ। ਤੇ ਜੇ ਉਹਨੇ ਰੱਖੇ ਸੀ ਤੇ ਇਹਨੇ ਮੈਨੂੰ ਦੱਸਿਆ ਕਿਉਂ ਨਹੀਂ ਕਿ ਮਨਮੀਤ ਨੇ ਪੈਸੇ ਕੱਢੇ ਸੀ ਤੇ ਉਹ ਇੱਥੇ ਰੱਖ ਗਈ, ਆ ਲਓ ਤੁਸੀਂ ਆਪਣੇ ਪੈਸੇ? ਇਹਨੂੰ ਪੁੱਛੋ, ਮੈਂ ਕਿੰਨੀ ਵਾਰੀ ਪੁੱਛਿਆ ਮੈਂ ਮੇਰੇ ਪੈਸੇ ਕਿੱਥੇ ਆ? ਇਹਦੇ ਸਾਹਮਣੇ ਮੈਂ ਜੈਕਟ ਵੀ ਚੈੱਕ ਕੀਤੀ ਆ, ਮੈਂ ਜੈਕਟ ਦੀ ਜੇਬ ਵਿੱਚ ਪੈਸੇ ਹੈਗੇ ਸੀ, ਕਹਿੰਦੀ ਮੈਨੂੰ ਪਤਾ ਹੀ ਨਹੀਂ, ਮੈਨੂੰ ਪਤਾ ਹੀ ਨਹੀਂਗਾ। ਮੇਰੇ ਸਾਹਮਣੇ ਕਿੰਨਾ ਪਰੇਸ਼ਾਨ ਹੁੰਦਾ ਰਿਹਾ ਵਾਂ, ਫਿਰ ਇਹਦਾ ਦੱਸਣਾ ਫਰਜ਼ ਨਹੀਂ ਬਣਦਾ ਸੀ?
ਮੇਰੀ ਗੱਲ ਸੁਣੋ
ਉਹਨੇ ਵੀ ਆਈ ਗਈ ਗੱਲ ਕਰਤੀ, ਗੱਲ ਇਗਨੋਰ ਕਰਤੀ, ਉਹਨੇ ਨਹੀਂ ਦੱਸਿਆ ਤੈਨੂੰ ਤੇ ਹੁਣ ਤੂੰ ਉਹਨੂੰ ਚੋਰ ਬਣਾਤਾ ਵਾ।
ਮੰਮੀ, ਇਹਨਾਂ ਨੂੰ ਨਾ
ਤੇ ਮੰਮੀ, ਕੀ ਨਾ ਕਵਾਂ ਇਸ ਪੈਸਿਆਂ ਵਾਸਤੇ? ਪਤਾ ਮੈਂ ਕਿੰਨਾ ਪਰੇਸ਼ਾਨ ਹੋਇਆ ਵਾਂ? ਮੈਂ ਕਿਉਂ ਨਾ ਕਵਾਂ?
ਮੈਂ ਤੁਹਾਨੂੰ ਪੁੱਛਦੀ ਸੀ ਨਾ ਕਿ ਰਿੰਕਪਾਲ, ਲੱਕੀ ਕੀ ਕਰਨ ਆਉਂਦਾ, ਕੀ ਕਰਨਾ, ਤਾਂ ਤੁਸੀਂ ਮੈਨੂੰ ਦੱਸ ਦਿੰਦੇ ਕਿ ਇਹ ਪੈਸੇ ਲੱਕੀ ਦੇ ਆ ਤੇ ਮੈਂ ਤੁਹਾਨੂੰ ਦੇ ਦਿੰਦੀ। ਮੈਂ ਤੁਹਾਨੂੰ ਪੈਸੇ ਤਾਂ ਨਹੀਂ ਦਿੱਤੇ, ਮੈਂ ਕਿਹਾ ਸ਼ਾਇਦ ਸਾਡੇ ਹੀ ਪੈਸੇ ਆ ਇਹ ਤੇ ਤੁਸੀਂ ਲੱਕੀ ਨੂੰ ਦੇਂਦੇ ਆ, ਮੈਂ ਤਾਂ ਨਹੀਂ ਤੁਹਾਨੂੰ ਪੈਸੇ ਦਿੱਤੇ।
ਨਹੀਂ ਲੱਕੀ, ਜੇ ਲੱਕੀ ਦੇ ਪੈਸੇ ਨਾ ਹੁੰਦੇ ਤਾਂ ਤੂੰ ਕੱਢ ਲੈਣੀ ਹੋ, ਤੂੰ ਰੱਖ ਲੈਣੀ ਹੋ। ਪੈਸੇ ਮੇਰੀ ਜੇਬ ਵਿੱਚ ਸੀ, ਉਹ ਪੈਸੇ ਮੇਰੇ ਸੀ, ਉਹ ਪੈਸੇ ਕਿਤੇ ਜਾਣੇ ਹੀ ਨਹੀਂ ਚਾਹੀਦੇ ਸੀ। ਤੇਰਾ ਕੰਮ ਘਰ ਦਾ ਧਿਆਨ ਰੱਖਣਾ, ਉਹ ਪੈਸੇ ਕਿਉਂ ਕਿਤੇ ਚਲ ਗਏ?
ਅਤੇ ਧਿਆਨ ਤੇ ਰੱਖਦੀ ਆ,
ਪਤਾ ਕਿੱਦਾਂ ਪਰੇਸ਼ਾਨ ਮੈਂ, ਕਿੰਨਾ ਜਲੀਲ ਹੋਇਆ ਵਾਂ ਨਾ ਲੱਕੀ।
ਤੇ ਤੂੰ ਸਾਡੇ ਸਾਹਮਣੇ ਇੱਥੇ ਗੱਲ ਕਰਨੀ ਸੀ ਨਾ ਵੀ ਲੱਕੀ ਦੇ ਪੈਸੇ ਹੈਗੇ ਸੀ ਮੇਰੀ ਜੈਕਟ 'ਚ ਤੇ ਪੈਸੇ ਕਿੱਥੇ ਗਏ?
ਮੰਮੀ, ਲੱਕੀ ਦੇ ਹੋਣ ਜਿਹਦੇ ਵੀ ਹੋਣ, ਲੇਕਿਨ ਪੈਸੇ ਮੇਰੀ ਜੇਬ 'ਚ ਪੈਸੇ, ਉਹ ਮੇਰੇ ਹੀ ਪੈਸੇ ਸੀ। ਇਹਦਾ ਫਰਜ਼ ਬਣਦਾ ਸੀ ਧਿਆਨ ਰੱਖਣਾ, ਇਹਦਾ ਫਰਜ਼ ਨਹੀਂ ਬਣਦਾ ਸੀ ਸਾਈਡ ਤੇ ਰੱਖਣਾ। ਤੇ ਬਾਅਦ 'ਚ ਮਸ਼ੀਨਾਂ ਦੀਆਂ ਸਲਾਹਾਂ ਕਰਨ ਦਈ ਆ। ਮੈਂ ਘਰ 'ਚ ਕੋਈ ਚੀਜ਼ ਨਹੀਂ ਲਿਆ ਕੇ ਦਿੰਦਾ, ਕਿਸੇ ਚੀਜ਼ ਦੀ ਮੈਂ ਕਮੀ ਛੱਡਦਾ ਵਾਂ? ਜਿਹੜੀ ਚੀਜ਼ ਕਹਿੰਦੀ ਮੈਨੂੰ ਦੇਣਾ ਵਾ। ਹਰ ਮਹੀਨੇ ਬਾਅਦ ਇਹਨੂੰ ਪਾਕਟ ਮਨੀ ਵੱਖਰੀ ਦੇਣਾ ਵਾ, ਇਹਨੂੰ ਖਰਚਾ ਦੇਣਾ ਵਾ, ਇਹ ਸਾਰੇ ਖਰਚਦੀ ਆ। ਫਿਰ ਕਹਿੰਦੀ ਉਹਦੇ ਵਿੱਚੋਂ ਮੈਂ ਪੈਸੇ ਜਮ੍ਹਾਂ ਕੀਤੇ। ਜਮ੍ਹਾਂ ਕਿੱਥੋਂ ਕਰਦੀ ਆ? ਇਹਨੂੰ ਤੇ ਜਿੰਨੇ ਦੇਣਾ ਓਨੇ ਮੁਕਾ ਦਿੰਦੀ ਆ।
ਦੇ ਲਓ ਮੰਮੀ, ਮਨਮੀਤ ਤੇ ਯਕੀਨ ਆ, ਮੇਰੇ ਤੇ ਨਹੀਂ ਇਹਨਾਂ ਨੂੰ ਯਕੀਨ ਹੈਗਾ।
ਤੇਰੇ ਤੇ ਵੀ ਯਕੀਨ ਸੀ, ਤੂੰ ਮੈਨੂੰ ਦੱਸ ਦੇਣੀ ਹੋ ਆ ਜੈਕਟ 'ਚ ਤੁਹਾਡੇ ਪੈਸੇ ਨਿਕਲੇ, ਸਾਈਡ ਤੇ ਰੱਖੇ ਆ, ਆ ਫੜੋ ਆਪਣੇ ਪੈਸੇ। ਫਿਰ ਤਾਂ ਮੈਨੂੰ ਤੇਰੇ ਤੇ ਯਕੀਨ ਹੀ ਸੀ, ਪਰ ਤੂੰ ਹੁਣ ਇੰਨੀਆਂ ਕਹਾਣੀਆਂ ਬਣਾਈ ਜਾਂਦੀ ਆ।
ਕਹਾਣੀਆਂ ਨਹੀਂ, ਮੈਂ ਸੱਚ ਹੀ ਕਹਿੰਦੀ। ਮੈਂ ਨਹੀਂ ਪੈਸੇ ਕੱਢੇ, ਤੁਹਾਡੀ ਭੈਣ ਨੇ ਹੀ ਪੈਸੇ ਕੱਢੇ ਆ ਤੇ ਨਾ ਤੁਸੀਂ ਹੁਣ ਮੇਰਾ ਲਾਈ ਜਾਂਦੇ ਆ।
ਭੈਣ ਨੇ ਪੈਸੇ ਕੱਢੇ, ਤੇਰੇ ਕੋ ਆ ਗਏ। ਜੇ ਭੈਣ ਨੇ ਕੱਢੇ ਸੀ, ਤੂੰ ਮੈਨੂੰ ਤੇਰਾ ਦੱਸਣਾ ਫਰਜ਼ ਨਹੀਂ ਹੈਗਾ ਸੀ? ਆ ਲਓ ਤੁਸੀਂ ਆਪਣੇ ਪੈਸੇ। ਕਿਆ ਮੈਂ ਇੱਥੇ ਲੱਭੇ ਸੀ ਜਾਂ ਡਿੱਗੇ ਸੀ, ਮਨਮੀਤ ਨੇ ਫੜੇ, ਤੂੰ ਕੋਈ ਦੱਸ ਸਕਦੀ ਸੀ ਨਾ?
ਤੇ ਮੈਂ
ਕਿਉਂ ਹਰ ਗੱਲ 'ਚ ਭੈਣ ਮੇਰੀ ਨੂੰ ਬਦਨਾਮ ਤੂੰ ਕਰੀ ਜਾਂਦੀ ਆ? ਹਰ ਗੱਲ ਘੁਮਾ ਕੇ ਉੱਥੇ ਲਈ ਆਉਣੀ ਆ। ਤੇਰਾ ਨਹੀਂ ਸਮਝ, ਤੈਨੂੰ ਨਹੀਂ ਸਮਝ ਲੱਗਦੀ? ਕਿਸੇ ਦੀ ਚੀਜ਼ ਆ, ਅਮਾਨਤ ਆ ਘਰ ਦੀ ਉਹ ਚੀਜ਼। ਜੇ ਜੇਬ 'ਚ ਪੈਸੇ ਆ, ਉਹ ਮੇਰੀ ਜੇਬ 'ਚ ਪਏ ਤਾਂ ਮੇਰੇ ਆ। ਜੇ ਮੈਂ ਨਹੀਂ ਹੈਗਾ, ਜੇ ਮੇਰੀ ਪਾਕਟ 'ਚ ਪੈਸੇ ਆ, ਤੇਰਾ ਫਰਜ਼ ਬਣਦਾ ਚੀਜ਼ ਨੂੰ ਸੰਭਾਲ ਕੇ ਰੱਖਣਾ। ਇਹ ਥੋੜੀ ਆ ਤੂੰ ਰੱਖ ਲੇਂਗੀ, ਬਾਅਦ 'ਚ ਤੂੰ ਪਲੈਨਿੰਗਾਂ ਕਰਨ ਦੀਆਂ ਚੀਜ਼ਾਂ ਲਿਆਉਂਦੀ ਆ। ਜੇ ਮੈਂ ਇੱਥੇ ਨਾ ਆਉਂਦਾ, ਜੇ ਮੈਂ ਨਾ ਇਦਾਂ ਵੇਂਦਾ, ਤੇ ਪੈਸੇ ਤਾਂ ਮੇਰੇ ਹੱਥ ਆਉਣੇ ਹੀ ਨਹੀਂ ਸੀ, ਸਾਡੇ ਭਰਾਵਾਂ ਭਰਾਵਾਂ 'ਚ ਲੜਾਈ ਪੈ ਜਾਣੀ ਸੀ।
ਰਿੰਕੂ, ਹੁਣ ਠੰਡਾ ਹੋ ਥੋੜਾ ਜਿਹਾ, ਗਰਮੀ ਨਾ ਖਾਈ ਜਾ, ਥੋੜਾ ਆਰਾਮ ਨਾਲ ਬੋਲ।
ਮੰਮੀ ਨੇ ਕੰਮ ਹੀ ਗਰਮੀ ਵਾਲਾ ਕੀਤਾ ਵਾ। ਜਦੋਂ ਸਾਰੀਆਂ ਚੀਜ਼ਾਂ ਮੈਂ ਘਰੋਂ ਪੂਰੀਆਂ ਕਰਨ ਦਿਆਂ ਵਾਂ, ਮੈਂ ਕੱਲੀ ਕੱਲੀ ਚੀਜ਼ ਦਾ ਧਿਆਨ ਰੱਖਦਾ ਵਾਂ, ਹਰ ਚੀਜ਼ ਦਾ ਇਹਦਾ ਧਿਆਨ ਰੱਖਦਾ ਵਾਂ। ਜਦੋਂ ਵੀ ਇਹ ਕੋਈ ਕੰਮ ਕਹਿੰਦੀ ਆ, ਮੈਨੂੰ ਆਦਾ ਅੱਖਾਂ ਨਹੀਂ ਮੋੜਦਾ, ਉਸ ਲਈ ਕਰਕੇ ਦੇਣਾ ਵਾਂ। ਫਿਰ ਮੇਰੇ ਦਿਲ ਨੂੰ ਗੁੱਸਾ ਨਹੀਂ ਲੱਗਦਾ? ਅੱਜ ਤੋਂ 24,000 ਰੁਪਈਆ ਸੀ ਨਾ, ਕੱਲ ਨੂੰ ਵੱਡੀ ਰਕਮ ਵੀ ਹੋ ਸਕਦੀ ਮੇਰੀ ਸੈਲਰੀ ਆਉਂਦੀ ਕਿਤੇ, ਉਹ ਵੀ ਮੈਂ ਜੇਬ 'ਚ ਤੇ ਛੱਡੀ ਹੁੰਦੀ ਹੈ, ਕੱਲ ਨੂੰ ਉਹ ਵੀ ਸਾਈਡ ਤੇ ਰੱਖ ਸਕਦੀ ਸੀ।
ਦੇਖੋ ਮੰਮੀ, ਮੈਨੂੰ ਹੀ ਚੋਰ ਕਹੀ ਜਾਂਦੇ, ਹਜੇ ਵੀ ਨਹੀਂ ਮੰਨਣ ਦੇ ਹੈਗੇ।
ਜੇ ਚੋਰ ਵਾਲੀ ਗੱਲ, ਮੈਂ ਤੈਨੂੰ ਉਹੀ ਕਹੀ ਨਾ, ਮੇਰੇ ਜੇਬ 'ਚੋਂ ਪੈਸੇ ਗਏ ਕਿਉਂ? ਕਿਉਂ ਤੂੰ ਕਹਾਣੀ ਬਣਾਉਂਦੀ ਆ? ਤੂੰ ਕਿਉਂ ਨਹੀਂ ਮੰਨਦੀ?
ਮੈਂ ਕਹਾਣੀ ਨਹੀਂ ਬੋਲਣ ਦੀ, ਮੈਂ ਸੱਚ ਹੀ ਬੋਲਣ ਡਈ ਆ।
ਤੂੰ ਕਿਉਂ ਮਨਮੀਤ ਦਾ ਨਾਂ ਵਿੱਚ ਲਈ ਆਉਂਦੀ, ਕਹਾਣੀ ਬਣਾਈ ਜਾਂਦੀ ਆ?
ਤੁਸੀਂ ਰਿੰਕਪਾਲ ਮੇਰੇ ਤੇ ਯਕੀਨ ਕਰੋ ਚਾਹੇ ਨਾ ਕਰੋ, ਮੈਂ ਨਹੀਂ ਤੁਹਾਡੇ ਪੈਸੇ ਕੱਢੇ, ਤੁਹਾਡੀ ਭੈਣ ਨੇ ਹੀ ਕੱਢੇ ਆ।
ਤੂੰ ਇਦਾਂ ਨਹੀਂ ਮੰਨਣਾ, ਮੈਂ ਤੈਨੂੰ ਦੱਸਦਾ ਤੂੰ ਕਿੱਦਾਂ ਮੰਨਣਾ ਵਾ। ਚੱਲ ਆ ਤੇਰੇ ਪੇਕੇ ਲੈ ਕੇ, ਉਹਨਾਂ ਸਾਹਮਣੇ ਤੂੰ ਮੰਨੇਗੀ।